ਬੱਤੀ ਲੱਖ ਪ੍ਰਵਾਸੀ ਇੱਥੇ ਤਾਂ ਪੰਜਾਹ ਲੱਖ ਜਿਹੜਾ ਪੰਜਾਬੀ ਉਹ ਬਾਹਰ ਹੈ। ਅੱਜ ਜੇ ਪੰਜਾਬ 'ਚ ਮਤੇ ਪੈਣਗੇ ਤਾਂ ਇਦਾਂ ਦੇ ਮਤੇ ਜਿਹੜੇ ਯੂਪੀ ਦੇ ਵਿੱਚ, ਉੱਤਰਾਖੰਡ 'ਚ ਵੀ ਪੈਣਗੇ, ਜਿਹੜੇ ਬਹੁਤ ਗਿ- ਗਿਣਤੀ 'ਚ। ਅੱਜ ਦਿੱਲੀ ਦੇ ਵਿੱਚ ਬਾਰਾਂ ਲੱਖ ਪੰਜਾਬੀ ਭਰਾ ਸਾਡਾ ਉੱਥੇ ਹੈ ਦਿੱਲੀ ਦੇ ਵਿੱਚ। ਅੱਜ ਕੈਨੇਡਾ ਦੇ ਵਿੱਚ ਗੈਂਗ ਗੈਂਗਵਾਰ ਹੋ ਰਹੀਆਂ ਨੇ। ਇਸ ਤਰ੍ਹਾਂ ਦਾ ਇੱਕ ਕਹਿ ਦਈਏ ਕਿ ਨਹੀਂ, ਸਾਰੇ ਪੰਜਾਬੀ ਬਾਹਰ ਕੱਢੋ, ਤੇ ਉਹ ਜਸਟੀਫਾਈਡ ਨਹੀਂ ਹੈ। ਉਹਨਾਂ ਨੂੰ ਤਾਂ ਕੰਮ ਮਿਲ ਜਾਏਗਾ। ਉਹਨਾਂ ਨੂੰ ਤਾਂ ਅੱਜ ਗੁਜਰਾਤ 'ਚ ਬਹੁਤ ਇੰਡਸਟਰੀ ਲੱਗ ਗਈ ਹੈ, ਕਰਨਾਟਕਾ ਬਹੁਤ ਇੰਡਸਟਰੀ ਲੱਗ ਗਈ ਹੈ, ਬਿਹਾਰ ਦੇ ਵਿੱਚ, ਯੂਪੀ 'ਚ ਬਹੁਤ ਇੰਡਸਟਰੀ ਲੱਗ ਗਈ ਹੈ। ਉਹਨਾਂ ਨੂੰ ਕੰਮ ਦੀ ਕਮੀ ਨਹੀਂ ਹੈ, ਸਾਨੂੰ ਬੰਦਿਆਂ ਦੀ ਕਮੀ ਹੈ। ਹਰੇਕ ਫੈਕਟਰੀ ਨੂੰ ਅੱਜ ਕਿਸੇ ਨੂੰ ਦਸ ਪਰਸੈਂਟ ਬੰਦਿਆਂ ਦੀ ਲੋੜ ਹੈ, ਕਿਸੇ ਦੀ ਵੀਹ ਪਰਸੈਂਟ ਸ਼ਾਰਟ ਹੈ, ਕਿਸੇ ਦੇ ਤੀਹ ਪਰਸੈਂਟ ਸ਼ਾਰਟ ਹੈ। ਔਰ ਜਦੋਂ ਇਹ ਹੋਲੀਆਂ ਵਗੈਰਾ ਆਉਂਦੀਆਂ ਤਾਂ ਪੰਜਾਹ ਪੰਜਾਹ ਸੱਠ ਸੱਠ ਪਰਸੈਂਟ ਸ਼ਾਰਟੇਜ ਆ ਜਾਂਦੀ ਹੈ ਔਰ ਫੈਕਟਰੀਆਂ ਬੰਦ ਕਰਨੀਆਂ ਪੈਂਦੀਆਂ। ਚਾਲੀ ਪਰਸੈਂਟ ਤਾਂ ਸਰਵਿਸ ਸੈਕਟਰ ਦਾ ਸ਼ੇਅਰ ਹੈ ਔਰ ਤੀਹ ਪਰਸੈਂਟ ਇੰਡਸਟਰੀ ਦਾ ਸ਼ੇਅਰ ਹੈ, ਔਰ ਜਿਹੜਾ ਐਗਰੀਕਲਚਰ ਦਾ ਸ਼ੇਅਰ ਬਹੁਤ ਘਟਦਾ ਜਾ ਰਿਹਾ। ਔਰ ਕਿਉਂਕਿ ਗੱਲ ਇਹ ਹੈ ਕਿ ਜੀਡੀਪੀ ਵੱਧ ਰਹੀ ਹੈ ਤੇ ਇਸ ਕਰਕੇ ਉਹ ਜਿਹੜੀ ਪ੍ਰੋਡਕਸ਼ਨ ਹੈ ਉਹਨਾਂ ਦੀ ਘਟ ਰਹੀ ਹੈ ਜਾਂ ਸੇਮ ਹੈ, ਇਸ ਕਰਕੇ ਹੌਲੀ ਹੌਲੀ ਉਹਨਾਂ ਦਾ ਸ਼ੇਅਰ ਘਟ ਰਿਹਾ। ਔਰ ਅੱਜ ਕਈਆਂ ਨੂੰ ਲੱਗਦਾ ਕਿ ਜਿੱਦਾਂ ਮੈਂ ਸੁਣਦਾ ਕਿ ਫੈਕਟਰੀਆਂ ਬਾਹਰ ਲੈ ਜਾਓ, ਫੈਕਟਰੀਆਂ ਬੰਦ ਕਰ ਦਿਓ, ਪੰਜਾਬ ਬਰਬਾਦ ਹੋ ਜਾਏਗਾ। ਅੱਜ ਗਾਰਮੈਂਟ ਇੰਡਸਟਰੀ ਜਿਹੜੀ ਹੈ ਕਿਉਂ ਮਜਬੂਰ ਹੋ ਰਹੀ ਹੈ ਅੱਜ ਉਧਰ ਦੂਜੇ ਸ਼ਿਫਟ ਕਰਨ ਵਾਸਤੇ? ਕਿਉਂਕਿ ਵਰਕਰਸ ਨਹੀਂ ਮਿਲ ਰਹੇ ਪੰਜਾਬ ਦੇ ਵਿੱਚ। ਈਵਨ ਕਿ ਸਾਡੇ ਕੋਈ ਦੋਸਤ ਫਾਸਟਨਰ ਵਾਲੇ ਸੀ, ਉਹ ਵੀ ਯੂਪੀ ਦਾ ਮਨ ਬਣਾ ਰਹੇ ਨੇ, ਕਿਉਂਕਿ ਉਹ ਮਿਲ ਕੇ ਆਏ ਸੀ ਪਿੱਛੇ ਚੀਫ ਮਿਨਿਸਟਰ ਨੂੰ। ਔਰ ਈਵਨ ਕਿ ਸਾਈਕਲ ਜਿਹੜੀ ਅ, ਸਾਡੀ ਸਭ ਤੋਂ ਵੱਡੀ ਇੰਡਸਟਰੀ ਹੈ ਈਵਨ ਸਾਈਕਲ, ਉਹਨਾਂ ਦੀ ਮੀਟਿੰਗ ਹੋਈ ਸੀਗੀ ਅ, ਯੋਗੀ ਜੀ ਦੇ ਨਾਲ, ਔਰ ਉਹਨਾਂ ਨੇ ਵੀ ਅਸ਼ੋਰ ਕੀਤਾ ਸੀ ਕਿ ਅਸੀਂ ਉੱਥੇ ਇਨਵੈਸਟਮੈਂਟ ਕਰ ਰਹੇ ਹਾਂ। ਜਿਹੜੀਆਂ ਮੁਫਤ ਦੀਆਂ ਬਿਜਲੀਆਂ ਅਸੀਂ ਵਰਤਦੇ ਪਏ ਨੇ, ਤਾਂ ਉਹ ਰੈਵਨਿਊ ਜਿਹੜਾ ਹੈ ਉਹ ਇੰਡਸਟਰੀ ਤੋਂ ਆ ਰਿਹਾ। ਸਾਲ ਦਾ ਵੀਹ ਹਜ਼ਾਰ ਕਰੋੜ ਰੁਪਈਆ ਤੋਂ ਲੈ ਕੇ ਤੀਹ ਹਜ਼ਾਰ ਕਰੋੜ ਰੁਪਈਆ ਅਸੀਂ ਵਿਆਜ ਦਾ ਭਰ ਰਹੇ ਹਾਂ ਔਰ ਦਸ ਪੰਦਰਾਂ ਹਜ਼ਾਰ ਕਰੋੜ ਅਸੀਂ ਕਿਸ਼ਤ ਮੋੜਦੇ ਹਾਂ। ਅੱਜ ਚਾਲੀ ਹਜ਼ਾਰ ਕਰੋੜ ਪੰਜਾਬ ਦੇ ਵਿੱਚ ਉਹ ਬਚ ਜੇ ਨਾ, ਤਾਂ ਹਰ ਸਾਲ ਚਾਲੀ ਏਮਜ਼ ਪੰਜਾਬ 'ਚ ਖੁੱਲ੍ਹ ਜਾਣ, ਚਾਲੀ ਯੂਨੀਵਰਸਿਟੀਆਂ ਪੰਜਾਬ 'ਚ ਬਣ ਜਾਣ। ਲੇਕਿਨ ਜਿਹੜੇ ਪ੍ਰਵਾਸੀ ਹੈ, ਇਹਨਾਂ ਤੋਂ ਬਿਨਾਂ ਖੇਤੀ ਵੀ ਦਿੱਕਤ ਆਏਗੀ, ਕਿਉਂਕਿ ਅਸੀਂ ਦੇਖਦੇ ਹਾਂ ਚਾਹੇ ਉਹ ਬਿਜਾਈ ਹੋਵੇ, ਚਾਹੇ ਵਢਾਈ ਹੋਵੇ, ਦੋਨਾਂ ਅ, ਮੌਕਿਆਂ ਤੇ ਟਰਾਲੀਆਂ ਭਰ ਭਰ ਕੇ ਸਟੇਸ਼ਨ ਤੋਂ ਇਹਨਾਂ ਨੂੰ ਲੈ ਕੇ ਜਾਇਆ ਜਾਂਦਾ।
ਸਤਿ ਸ਼੍ਰੀ ਅਕਾਲ ਜੀ, ਮਿੱਟੀ ਦੇ ਨਾਲ ਜੁੜ ਚੁੱਕੇ ਹੋ ਤੁਸੀਂ, ਮੈਂ ਹਾਂ ਗੁਰਦੀਪ ਸਿੰਘ ਲੰਮੇ। ਪੰਜਾਬ ਦੇ ਵਿੱਚ ਇੱਕ ਮੁੱਦਾ ਬੜਾ ਭਖਿਆ ਬੀਤੇ ਦਿਨਾਂ ਦੇ ਵਿੱਚ, ਉਹ ਸੀ ਪ੍ਰਵਾਸੀਆਂ ਦਾ ਮੁੱਦਾ। ਪ੍ਰਵਾਸੀਆਂ ਨੂੰ ਪੰਜਾਬ ਚੋਂ ਬਾਹਰ ਕਰਨ ਦੀ ਗੱਲ ਆਖੀ ਗਈ ਸੀਗੀ, ਜਿਸ ਤੋਂ ਬਾਅਦ ਉਹ ਬਹੁਤ ਸਾਰੇ ਪਿੰਡਾਂ ਦੇ ਵਿੱਚ ਮਤੇ ਵੀ ਪਏ, ਲੇਕਿਨ ਉੱਥੇ ਇੰਡਸਟਰੀਲਿਸਟ ਜਿਹੜੇ ਸੀਗੇ ਉਹਨਾਂ ਦਾ ਕਹਿਣਾ ਸੀਗਾ ਕਿ ਅਗਰ ਪ੍ਰਵਾਸੀ ਪੰਜਾਬ ਦੇ ਵਿੱਚੋਂ ਚਲੇ ਜਾਣਗੇ ਤਾਂ ਇੰਡਸਟਰੀ ਸੰਭਾਲੂ ਕੌਣ? ਔਰ ਸਵਾਲ ਵੀ ਇਹੀ ਬਣਦਾ ਹੈ ਕਿ ਅਗਰ ਪ੍ਰਵਾਸੀ ਪੰਜਾਬ ਦੇ ਵਿੱਚੋਂ ਚਲੇ ਜਾਂਦੇ ਨੇ ਤਾਂ ਇੰਡਸਟਰੀ ਦੇ ਵਿੱਚ ਬਹੁਤ ਹੀ ਵੱਡੀ ਤਾਦਾਦ ਦੇ ਵਿੱਚ ਪ੍ਰਵਾਸੀ ਨੇ ਜਿਹੜੇ ਵੱਖ-ਵੱਖ ਰਾਜਾਂ ਤੋਂ ਆਏ ਹੋਏ ਕੰਮ ਕਰਦੇ ਨੇ, ਕੀ ਪੰਜਾਬੀ ਉਹਨਾਂ ਇੰਡਸਟਰੀਆਂ ਦੇ ਵਿੱਚ ਕੰਮ ਕਰਨਗੇ? ਕੀ ਇੰਡਸਟਰੀਲਿਸਟ ਨੇ ਜਿਹੜੇ ਉਹਨਾਂ ਨੂੰ ਪੰਜਾਬੀ ਅ, ਜਿਹੜੇ ਲੋਕ ਨੇ ਉਹ ਨਹੀਂ ਮਿਲਦੇ ਇੰਡਸਟਰੀ ਦੇ ਵਿੱਚ ਕੰਮ ਕਰਨ ਦੇ ਲਈ ਐਜ਼ ਅ ਲੇਬਰ ਅਤੇ ਹੋਰ ਕੰਮਾਂ ਦੇ ਲਈ? ਤਾਂ ਸਾਡੇ ਨਾਲ ਇਹਨਾਂ ਮੁੱਦਿਆਂ ਤੇ ਗੱਲਬਾਤ ਕਰਨ ਦੇ ਲਈ ਅ, ਬਾਰਿਸ਼ ਜਿੰਦਲ ਜੀ ਮੌਜੂਦ ਨੇ, ਜੋ ਕਿ ਐਮਐਸਐਮਈ ਦੇ ਪ੍ਰਧਾਨ ਵੀ ਨੇ। ਸਰ, ਸਭ ਤੋਂ ਪਹਿਲਾਂ ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
Thank you ਜੀ, thank you sir.
ਜਿਵੇਂ ਕਿ ਸਵਾਲ ਇਹ ਖੜਾ ਹੁੰਦਾ ਹੈ ਕਿ ਪ੍ਰਵਾਸੀਆਂ ਨੂੰ ਬਾਹਰ ਕੱਢਣ ਦੀ ਗੱਲ ਆਖੀ ਗਈ ਸੀ ਪੰਜਾਬ ਦੇ ਵਿੱਚੋਂ। ਇੰਡਸਟਰੀਲਿਸਟ ਕਹਿੰਦੇ ਨੇ ਕਿ ਸਾਨੂੰ ਪ੍ਰਵਾਸੀ ਹੈ ਜਿਹੜੇ ਬਹੁਤ ਵੱਡੀ ਤਾਦਾਦ ਦੇ ਵਿੱਚ ਕੰਮ ਕਰਦੇ ਨੇ, ਸਾਡਾ ਘਾਟਾ ਪਊਗਾ। ਕਿ ਪੰਜਾਬੀ ਨੌਜਵਾਨ ਮਿਲਦੇ ਨਹੀਂ ਹੈਗੇ ਕੰਮ ਕਰਨ ਦੇ ਲਈ?
ਦੇਖੋ, ਗੱਲ ਇਹ ਹੈ ਕਿ ਜਿਹੜੀ ਫੈਕਟਰੀਆਂ ਦੀ ਜੇ ਆਪਾਂ ਇੱਕ ਗੱਲ ਕਰ ਲਈਏ ਤਾਂ ਲਗਭਗ ਜਿਹੜੀ ਅੱਸੀ ਪਰਸੈਂਟ ਲੇਬਰ ਹੈ ਉਹ ਪ੍ਰਵਾਸੀ ਹੈ। ਸਾਡੇ ਕੋਲ ਜਿਹੜੇ ਉੱਪਰ ਕੰਮ ਕਰਨ ਵਾਲੇ ਨੇ, ਜਿਹੜੇ ਸਕਿਲਡ ਲੇਬਰ ਅਸੀਂ ਕਹਿ ਕਹਿ ਦਿੰਦੇ ਹਾਂ, ਜਿਨ੍ਹਾਂ ਨੂੰ ਸੀ ਐਨ ਸੀਆਂ ਚਲਾਉਣੀਆਂ ਆਉਂਦੀਆਂ ਜਾਂ ਬਾਕੀ, ਉਹ ਪੰਜਾਬੀ ਨੇ। ਲੇਕਿਨ ਜਿਹੜਾ ਨੀਚੇ ਹੈਲਪਰ ਦਾ ਕੰਮ ਕਰਨ ਵਾਲੇ ਨੇ ਜਾਂ ਸਫਾਈ ਕਰਮਚਾਰੀ ਨੇ ਜਾਂ ਬਾਕੀ ਜੋ ਵੀ ਫੈਕਟਰੀ ਦਾ ਸਟਾਫ ਹੁੰਦਾ, ਉਹ ਉਹਦੇ 'ਚ ਅੱਸੀ ਪਰਸੈਂਟ ਜਿਹੜਾ ਹੈ ਉਹ ਪ੍ਰਵਾਸੀਆਂ ਦਾ ਹਿੱਸਾ ਹੈ। ਔਰ ਬੜੇ ਲੰਬੇ ਸਮੇਂ ਤੋਂ ਕੋਸ਼ਿਸ਼ ਕਰ ਰਹੇ ਹਾਂ ਅਸੀਂ ਕਿ ਪੰਜਾਬ ਦੇ ਜਿਹੜੇ ਸਾਡੇ ਬੱਚੇ ਨੇ ਉਹ ਇਹਨਾਂ ਕੰਮਾਂ ਨੂੰ ਕਰਨ, ਲੇਕਿਨ ਨਹੀਂ, ਉਹਨਾਂ ਨੂੰ ਇਹ ਸ਼ਾਇਦ ਕੰਮ ਪਸੰਦ ਨਹੀਂ ਹੈ। ਕਿਉਂਕਿ ਜਿੱਦਾਂ ਆਪਾਂ ਹੁਣ ਕੰਸਟਰਕਸ਼ਨ ਦੇ ਕੰਮ 'ਚ ਲੈ ਲਈਏ, ਢੋ ਢੁਆਈ ਦਾ ਜਿਹੜਾ ਕੰਮ ਹੈ, ਮਲਬਾ ਢੋਣਾ ਜਾਂ ਜੋ ਵੀ ਕਰਨਾ, ਉਹ ਵੀ ਸੱਤਰ ਅੱਸੀ ਪਰਸੈਂਟ ਕੰਸਟਰਕਸ਼ਨ 'ਚ ਵੀ ਜਿਹੜਾ ਉਹ ਪ੍ਰਵਾਸੀਆਂ ਦਾ ਹਿੱਸਾ। ਜੇ ਅਸੀਂ ਡੋਮੈਸਟਿਕ ਵਰਕਰਸ ਵੀ ਲੈ ਲਈਏ, ਅੱਜ ਘਰਾਂ ਦੇ ਵਿੱਚ ਜਿਹੜੇ ਸਫਾਈ ਪੋਚੇ ਝਾੜੂ ਕਰਦੇ ਨੇ, ਉਹਦੇ 'ਚ ਵੀ ਬਹੁਤ ਵੱਡੀ ਤਾਦਾਦ ਦੇ ਵਿੱਚ ਪ੍ਰਵਾਸੀ ਨੇ। ਕਿਉਂਕਿ ਪੰਜਾਬੀ ਥੋੜ੍ਹਾ ਜਿਹਾ ਡਿਗਨਿਟੀ ਮਹਿਸੂਸ ਕਰਦੇ ਨੇ, ਉਹ ਥੋੜ੍ਹਾ ਜਿਹੜੇ ਉੱਪਰਲੇ ਲੈਵਲ ਦੇ ਕੰਮ ਨੇ, ਜਿਨ੍ਹਾਂ ਨੂੰ ਅਸੀਂ ਥੋੜ੍ਹਾ ਜਿਹਾ ਵਾਈਟ ਕਾਲਰ ਜੋਬ ਕਰਦੇ ਨੇ, ਉਹ ਥੋੜ੍ਹਾ ਉੱਥੇ ਬੱਚੇ ਸਾਡੇ ਐਡਜਸਟ ਕਰਕੇ ਖੁਸ਼ ਨੇ। ਲੇਕਿਨ ਜਿਹੜੇ ਕਾਲੇ ਕੱਪੜੇ ਹੋਣ ਵਾਲੇ ਕੰਮ ਨੇ, ਉਹਦੇ ਥੋੜ੍ਹਾ ਜਿਹਾ ਅਸੀਂ ਕਾਫੀ ਸਾਡੇ ਬੱਚੇ ਪਿੱਛੇ ਨੇ, ਉਹ ਨਹੀਂ ਚਾਹੁੰਦੇ ਉਹਨਾਂ ਕੰਮਾਂ 'ਚ ਪੈਣਾ। ਇਸ ਕਰਕੇ ਬੜੀ ਵੱਡੀ ਮਜਬੂਰੀ ਪੰਜਾਬ ਦੀ ਹੈ ਕਿ ਪੰਜਾਬ ਦੀ ਟੋਟਲ ਡਿਪੈਂਡੈਂਸੀ ਅੱਜ ਲਗਭਗ ਅਠਾਰਾਂ ਲੱਖ ਜਿਹੜਾ ਪ੍ਰਵਾਸੀ ਉਹ ਫੈਕਟਰੀਆਂ 'ਚ ਕੰਮ ਕਰਦਾ ਔਰ ਇਹਨਾਂ ਦੇ ਕੋਈ ਬੱਤੀ ਤੋਂ ਤੇਤੀ ਲੱਖ ਪਰਿਵਾਰ ਜਿਹੜੇ ਲੋਕ ਨੇ ਉਹ ਅੱਜ ਪੰਜਾਬ 'ਚ ਰਹਿੰਦੇ ਨੇ, ਜਿਹਦੇ 'ਚੋਂ ਅਠਾਰਾਂ ਉੱਨੀ ਲੱਖ ਜਿਹੜੇ ਨੇ ਇੰਡਸਟਰੀ 'ਚ ਕੰਮ ਕਰ ਰਹੇ ਨੇ।
ਜਿਹੜੇ ਲੁਧਿਆਣੇ ਦੀ ਗੱਲ ਕਰਦੇ ਹਾਂ ਤਾਂ ਲੁਧਿਆਣੇ ਦੇ ਵਿੱਚ ਵੀ ਬਹੁਤ ਵੱਡੀ ਤਾਦਾਦ ਹੈ ਕਿ ਅਠਾਰਾਂ ਲੱਖ ਪੂਰੇ ਪੰਜਾਬ ਦੇ ਨੇ ਜਾਂ ਇਕੱਲੇ ਲੁਧਿਆਣੇ ਦੇ?
ਪੂਰੇ ਪੰਜਾਬ ਦੇ ਨੇ। ਲੁਧਿਆਣੇ 'ਚ ਅੱਠ ਲੱਖ ਦੇ ਆਸ-ਪਾਸ ਜਿਹੜਾ ਫੈਕਟਰੀਆਂ 'ਚ ਵਰਕਰ ਕੰਮ ਕਰਦਾ ਹੈ ਔਰ ਟੋਟਲ ਬਾਰਾਂ ਤੇਰਾਂ ਲੱਖ ਦੇ ਆਸ-ਪਾਸ ਜਿਹੜਾ ਉਹ ਪਰਿਵਾਰ ਸਮੇਤ ਇੱਥੇ ਰਹਿੰਦੇ ਨੇ। ਲੇਕਿਨ ਮਾਮਲਾ ਇਸ 'ਤੇ ਇਹ ਵੀ ਨਹੀਂ, ਦਿੱਕਤ ਇਹ ਹੈ ਕਿ ਅਸੀਂ ਗੁਨੇਗਾਰ ਜਿਹੜੇ ਨੇ ਉਹਨੂੰ ਗੁਨਾਹਗਾਰ ਮੰਨਾਂਗੇ। ਮੰਨ ਲਓ ਕੋਈ ਕ੍ਰਿਮੀਨਲ ਹੈ ਤਾਂ ਕ੍ਰਿਮੀਨਲ ਹੈ, ਕ੍ਰਿਮੀਨਲ ਨੂੰ ਕਦੇ ਉਹਦੀ ਜਾਤ ਜਾਂ ਸਟੇਟ ਜਾਂ ਕੁਝ ਵੀ ਦੇਖ ਕੇ ਜਿਹੜਾ ਹੈ ਉਹਨੂੰ ਇੱਕ ਟੈਗ ਨਹੀਂ ਦਿੱਤਾ ਜਾਣਾ ਚਾਹੀਦਾ। ਜੋ ਹੁਸ਼ਿਆਰਪੁਰ ਦੀ ਘਟਨਾ ਘਟੀ ਹੈ, ਅਸੀਂ ਉਹਦੀ ਬਹੁਤ ਘੋਰ ਨਿੰਦਾ ਕੀਤੀ ਹੈ ਔਰ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਹੈ। ਲੇਕਿਨ ਇੱਕ ਕ੍ਰਿਮੀਨਲ ਦੇ ਜਿਹੜਾ ਜੁਰਮਾ ਜੁਰਮਾਨਾ ਹੈ ਜਾਂ ਉਹਦੀ ਸਜ਼ਾ ਹੈ, ਉਹ ਅਸੀਂ ਬੱਤੀ ਲੱਖ ਬੰਦੇ ਨੂੰ ਨਹੀਂ ਦੇ ਸਕਦੇ। ਅੱਜ ਮੈਂ ਪਹਿਲਾਂ ਵੀ ਦੱਸਿਆ ਸੀ ਕਿ ਜਿੱਦਾਂ ਸਾਡੇ ਪੰਜਾਬੀ ਭਰਾ ਆ, ਅੱਜ ਪੰਜਾਬੀ ਵੀ ਪ੍ਰਵਾਸੀ ਨੇ। ਇੱਥੇ ਤਾਂ ਜਿਹੜੇ ਯੂਪੀ ਬਿਹਾਰ ਵਾਲੇ ਜਿਹੜੇ ਵਰਕਰ ਕੰਮ ਕਰਦੇ ਨੇ ਉਹ ਪੰਜਾਬ ਦੇ ਪ੍ਰਵਾਸੀ ਨੇ, ਤੇ ਜਿਹੜੇ ਪੰਜਾਬੀ ਨੇ ਉਹ ਅਰਬ ਕੰਟਰੀਜ਼ ਦੇ ਪ੍ਰਵਾਸੀ ਨੇ, ਕੈਨੇਡਾ 'ਚ ਪ੍ਰਵਾਸੀ ਹੈ, ਅਮਰੀਕਾ 'ਚ ਪ੍ਰਵਾਸੀ ਨੇ, ਉੱਥੇ ਕੰਮ ਕਰਦੇ ਹਾਂ ਅਸੀਂ ਵੀ। ਅੱਜ ਉੱਥੇ ਵੀ ਜਿਹੜੇ ਗੁਨੇ ਗੁਨੇ ਜਿਹੜੇ ਉੱਥੇ ਹੋ ਰਹੇ ਨੇ, ਕ੍ਰਾਈਮਸ ਹੋ ਰਹੇ ਨੇ, ਅੱਜ ਕੈਨੇਡਾ ਦੇ ਵਿੱਚ ਗੈਂਗ ਗੈਂਗਵਾਰ ਹੋ ਰਹੀਆਂ ਨੇ ਜਾਂ ਬਾਕੀ ਚੀਜ਼ਾਂ ਹੋ ਰਹੀਆਂ ਨੇ, ਲੇਕਿਨ ਉਹ ਜੇ ਇੱਕ ਇਸ ਤਰ੍ਹਾਂ ਦਾ ਇੱਕ ਕਹਿ ਦਈਏ ਕਿ ਨਹੀਂ, ਸਾਰੇ ਪੰਜਾਬੀ ਬਾਹਰ ਕੱਢੋ, ਤੇ ਉਹ ਜਸਟੀਫਾਈਡ ਨਹੀਂ ਹੈ। ਅਸੀਂ ਇਸ ਗੱਲ ਦਾ ਥੋੜ੍ਹਾ ਜਿਹਾ ਇਸ ਹੱਕ 'ਚ ਨਹੀਂ ਹੈ ਕਿ ਜੇ ਕਿਸੇ ਨੇ ਗੁਨਾਹ ਕੀਤਾ ਤਾਂ ਉਹਦੀ ਸਜ਼ਾ ਪੂਰੀ ਬਰਾਦਰੀ ਨੂੰ ਜਾਂ ਇਹਨਾਂ ਦੇ ਪੂਰੇ ਸਮਾਜ ਨੂੰ ਨਹੀਂ ਮਿਲਣੀ ਚਾਹੀਦੀ। ਜਿਹੜਾ ਗੁਨੇਗਾਰ ਹੈ ਉਹ ਗੁਨੇਗਾਰ ਹੈ, ਚਾਹੇ ਉਹ ਕਿਸੇ ਧਰਮ ਨਾਲ ਜਾਂ ਕਿਸੇ ਸਟੇਟ ਨਾਲ ਉਹਦਾ ਤਾਲੁਕ ਹੈ, ਉਹ ਗੁਨੇਗਾਰ ਹੀ ਮੰਨਿਆ ਜਾਏਗਾ।
ਤਾਂ ਕੀ ਇਹ ਮੰਨ ਸਕਦੇ ਵੀ ਕਿ ਕੀਤਾ ਕਿਸੇ ਇੱਕ ਨੇ ਤੇ ਭੁਗਤਣ ਸਾਰਿਆਂ ਨੂੰ ਪੈ ਰਿਹਾ?
ਬਿਲਕੁਲ, ਇਹ ਦੇਖੋ, ਮੈਂ ਪਹਿਲਾਂ ਵੀ ਕਿਹਾ ਕਿ ਅਸੀਂ ਦੇਖਦੇ ਹਾਂ ਅੱਜ ਕੈਨੇਡਾ ਦੇ ਵਿੱਚ ਬਹੁਤ ਰੋਜ਼ ਕੋਈ ਨਾ ਕੋਈ ਗੈਂਗ ਵਾਰਸ ਹੁੰਦੀਆਂ ਨੇ ਜਾਂ ਉੱਥੇ ਜਿਸ ਤਰ੍ਹਾਂ ਦੇ ਹਾਲਾਤ ਨੇ, ਗੋਲੀਆਂ ਚੱਲ ਜਾਂਦੀਆਂ, ਕਈ ਵਾਰ ਕੋਈ ਬੱਚੇ ਸਾਡੇ ਮਰੇ ਵੀ ਨੇ ਆਪਸ ਦੇ ਵਿੱਚ ਗੋਲੀ ਚੱਲਣ ਕਰਕੇ। ਇਸ ਕਰਕੇ ਜੇ ਉਹ ਕ੍ਰਿਮੀਨਲ ਨੇ ਤਾਂ ਉਹਨਾਂ ਨੂੰ ਐਜ਼ ਐਨ ਇੰਡੀਵਿਜੂਅਲ ਸਜ਼ਾ ਮਿਲਣੀ ਚਾਹੀਦੀ ਹੈ, ਨਾ ਕਿ ਜੇ ਅੱਜ ਉੱਥੇ ਪੰਦਰਾਂ ਲੱਖ ਸਾਡਾ ਇੰਡੀਅਨ ਬੈਠਾ ਜਾਂ ਪੰਜ ਲੱਖ ਪੰਜਾਬੀ ਬੈਠਾ ਤੇ ਉਹ ਸਾਰੇ ਥੋੜ੍ਹੀ ਬਾਹਰ ਕੱਢ ਦਿੱਤੇ ਜਾਣਗੇ ਕੈਨੇਡਾ ਦੇ ਵਿੱਚੋਂ। ਜਾਂ ਕੋਈ ਇੱਦਾਂ ਦਾ ਪ੍ਰਸਤਾਵ ਪਾਰਿਤ ਕਰਨਾ ਕਿ ਅਸੀਂ ਉਹਦੀ ਸਜ਼ਾ ਜਿਹੜੀ ਹੈ ਪੂਰੇ ਪੰਜਾਬ ਦੀ ਜਿਹੜੀ ਕਮਿਊਨਿਟੀ ਕੈਨੇਡਾ ਦੇ ਵਿੱਚ ਰਹਿ ਰਹੀ ਹੈ ਉਹਨੂੰ ਦੇਵਾਂਗੇ ਤੇ ਸਾਰੇ ਬਾਹਰ ਕੱਢਾਂਗੇ, ਇਹ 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 ਗੱਲਾਂ ਜਿਹੜੀਆਂ ਨਾ ਇਹ ਥੋੜ੍ਹਾ ਜਿਹਾ ਮਾਹੌਲ ਵੀ ਖਰਾਬ ਕਰਦੀ। ਅੱਜ ਇੱਕ ਫੋਰ ਐਨ ਐਗਜ਼ਾਮਪਲ ਆਪਾਂ ਇੱਕ ਮੈਸੇਜ ਲੈ ਲਈਏ ਕਿ ਕੋਈ ਗੈਂਗਵਾਰ ਤੋਂ ਬਾਅਦ ਕੈਨੇਡਾ ਦੇ ਵਿੱਚ ਉੱਥੋਂ ਦੇ ਜਿਹੜੇ ਲੋਕਲ ਲੋਕ ਨੇ ਉਹ ਇੱਦਾਂ ਦੀਆਂ ਚੀਜ਼ਾਂ ਪਾਸ ਕਰ ਦੇਣ ਕਿ ਅੱਜ ਪੰਜਾਬੀਆਂ ਨੂੰ ਕੱਢ ਦਿੱਤਾ ਜਾਵੇ। ਅੱਜ ਕੱਲ੍ਹ ਇਮੀਗ੍ਰੇਸ਼ਨ ਦੇ ਅਗੇਂਸਟ ਬਹੁਤ ਕੰਟਰੀਜ਼ ਨੇ। ਅੱਜ ਯੂਕੇ ਦੇ ਵਿੱਚ ਬਹੁਤ ਵੱਡੀ ਲੜਾਈ ਇਮੀਗ੍ਰੇਸ਼ਨ ਦੇ ਖਿਲਾਫ ਹੋ ਰਹੀ ਹੈ, ਅਮਰੀਕਾ ਦੀ ਗਵਰਨਮੈਂਟ ਇਮੀਗ੍ਰੇਸ਼ਨ ਦੇ ਖਿਲਾਫ ਬਹੁਤ ਵੱਡੇ ਵੱਡੇ ਐਕਟ ਲੈ ਕੇ ਆ ਰਹੀ ਹੈ। ਲੇਕਿਨ ਇਹ ਹੈ ਕਿ ਜਿਹੜੇ ਉਹ ਕਾਨੂੰਨ ਨੇ ਉਹ ਕਾਨੂੰਨ ਦੇ ਦਾਇਰੇ 'ਚ ਹੀ ਨੇ। ਅੱਜ ਗਵਰਨਮੈਂਟ ਬਣਾ ਦੇ ਕਿ ਸੱਠ ਪਰਸੈਂਟ ਜਿਹੜੀ ਲੇਬਰ ਹੈ ਉਹ ਨਵੇਂ ਜਿਨ੍ਹਾਂ ਨੂੰ ਇਨਵੈਸਟ ਪੰਜਾਬ 'ਚ ਆਉਂਦੇ ਹੈ ਉਹਨਾਂ ਵਾਸਤੇ ਇੱਕ ਸ਼ਰਤ ਰੱਖੀ ਜਾ ਸਕਦੀ ਹੈ, ਲੇਕਿਨ ਜਿਹੜੀ ਐਗਜ਼ਿਸਟਿੰਗ ਇੰਡਸਟਰੀ ਹੈ ਉਹਦਾ ਗੁਜ਼ਾਰਾ ਨਹੀਂ ਹੈ, ਉਹਦੇ ਵਾਸਤੇ ਬੜੀ ਦਿੱਕਤ ਹੈ ਪੰਜਾਬ ਦੇ ਵਿੱਚ, ਕਿਉਂਕਿ ਇਸ ਤੋਂ ਬਿਨਾਂ ਈਵਨ ਕਿ ਐਗਰੀਕਲਚਰ ਫਾਰਮਿੰਗ ਦੇਖ ਲਓ, ਤੁਹਾਡੇ ਉਗਰਾਹਾਂ ਸਾਹਿਬ ਨੇ ਵੀ ਕਿਹਾ ਕਿ ਬਈ ਜਿਹੜੇ ਪ੍ਰਵਾਸੀ ਇਹਨਾਂ ਤੋਂ ਬਿਨਾਂ ਖੇਤੀ ਵੀ ਦਿੱਕਤ ਆਏਗੀ, ਕਿਉਂਕਿ ਅਸੀਂ ਦੇਖਦੇ ਹਾਂ ਚਾਹੇ ਉਹ ਬਿਜਾਈ ਹੋਵੇ ਚਾਹੇ ਵਢਾਈ ਹੋਵੇ, ਦੋਨਾਂ ਮੌਕਿਆਂ 'ਤੇ ਟਰਾਲੀਆਂ ਭਰ ਭਰ ਕੇ ਸਟੇਸ਼ਨ ਤੋਂ ਇਹਨਾਂ ਨੂੰ ਲੈ ਕੇ ਜਾਇਆ ਜਾਂਦਾ ਅਤੇ ਜਿੰਨੀ ਦੇਰ ਉਹ ਵਢਾਈ ਜਾਂ ਕਟਾਈ ਚੱਲਦੀ ਉਹ ਰੱਖਿਆ ਜਾਂਦਾ। ਇਸ ਕਰਕੇ ਇਹ ਜਿਹੜੀ ਇੱਕ ਬਲੈਂਕਟ ਇੱਕ ਆਰਡਰ ਪਾਸ ਕਰ ਦੇਣਾ ਕਿ ਸਾਰੇ ਕੱਢ ਦਿਓ, ਅਸੀਂ ਥੋੜ੍ਹਾ ਜਿਹਾ ਉਸ ਗੱਲ ਨੂੰ ਅਸੀਂ ਠੀਕ ਨਹੀਂ ਸਮਝਦੇ।
ਜਿਵੇਂ ਉਗਰਾਹਾਂ ਸਾਹਿਬ ਦੀ ਤੁਸੀਂ ਗੱਲ ਕੀਤੀ ਹੈ, ਪੰਜਾਬ ਦੇ ਵਿੱਚ ਜਿਵੇਂ ਖੇਤੀ ਕਰੀ ਜਾਂਦੀ ਹੈ ਤਾਂ ਇਹ ਖੇਤੀ ਦੇ ਲਈ ਜਿਹੜੇ ਪ੍ਰਵਾਸੀਆਂ ਦੀ ਲੋੜ ਪੈਂਦੀ ਹੈ, ਘਰਾਂ ਦੇ ਵਿੱਚ ਵੀ ਰੱਖੇ ਜਾਂਦੇ ਨੇ ਸੀਰੀ ਦੇ ਤੌਰ ਦੇ ਉੱਤੇ, ਹੈ ਨਾ। ਜਿਹੜੇ ਕਿਸੇ ਤਰ੍ਹਾਂ ਦੀ ਕਹਿ ਸਕਦੇ ਮਤੇ ਪਾਏ ਜਾਂਦੇ ਨੇ, ਤਾਂ ਇਹਨਾਂ ਮਤਿਆਂ ਦਾ ਖਾਮਿਆਜ਼ਾ ਇੰਡਸਟਰੀ ਕਿਸ ਤਰ੍ਹਾਂ ਭੁਗਤ ਸਕਦੀ ਹੈ? ਕਿਉਂਕਿ ਉਹ ਤਾਂ ਪਿੰਡਾਂ ਦੇ ਵਿੱਚ ਰਹਿ ਜਾਂਦੇ ਨੇ, ਇੰਡਸਟਰੀ ਦੇ ਵਿੱਚ ਜਿਹੜੇ ਕੰਮ ਕਰਦੇ ਤਾਂ ਸ਼ਹਿਰਾਂ ਦੇ ਵਿੱਚ ਰਹਿ ਰਹੇ ਨੇ।
ਦੇਖੋ, ਇਹ ਇਕੱਲਾ ਇਕਨੋਮਿਕ ਰੀਜ਼ਨ ਨਹੀਂ ਹੈ, ਇੱਕ ਸੋਸ਼ਲ ਰੀਜ਼ਨ ਵੀ ਹੈ। ਅੱਜ ਜੇ ਬੱਤੀ ਲੱਖ ਪ੍ਰਵਾਸੀ ਇੱਥੇ ਤਾਂ ਪੰਜਾਹ ਲੱਖ ਜਿਹੜਾ ਪੰਜਾਬੀ ਉਹ ਬਾਹਰ ਹੈ। ਅੱਜ ਜੇ ਪੰਜਾਬ 'ਚ ਮਤੇ ਪੈਣਗੇ ਤਾਂ ਇੱਦਾਂ ਦੇ ਮਤੇ ਜਿਹੜੇ ਯੂਪੀ ਦੇ ਵਿੱਚ, ਉੱਤਰਾਖੰਡ 'ਚ ਵੀ ਪੈਣਗੇ, ਜਿਹੜੇ ਬਹੁਤ ਗਿਣਤੀ 'ਚ ਅੱਜ ਦਿੱਲੀ ਦੇ ਵਿੱਚ ਬਾਰਾਂ ਲੱਖ ਪੰਜਾਬੀ ਭਰਾ ਸਾਡਾ ਉੱਥੇ ਹੈ ਦਿੱਲੀ ਦੇ ਵਿੱਚ। ਇਸ ਕਰਕੇ ਇਹਨੂੰ ਇੱਦਾਂ ਦੇਖਿਆ ਜਾਣਾ ਚਾਹੀਦਾ ਕਿ ਉਹ ਚੀਜ਼ ਨਾ ਕਰੀਏ ਜਿਹੜੀ ਸਾਨੂੰ ਆਪ ਨੂੰ ਪਸੰਦ ਨਾ ਹੋਵੇ। ਅੱਜ ਜੇ ਕਿਉਂਕਿ ਸੋਸ਼ਲ ਮੀਡੀਆ ਦਾ ਦੌਰ ਚੱਲ ਰਿਹਾ, ਬੜੀ ਜਲਦੀ ਜਿਹੜੀਆਂ ਇਹ ਚੀਜ਼ਾਂ ਜਿਹੜੀਆਂ ਉਹ ਸਰਕੂਲੇਟ ਹੁੰਦੀਆਂ ਨੇ।
ਔਰ ਕੋਈ ਪੋਲੀਟੀਕਲ ਪਾਰਟੀਜ਼ ਇਹਦਾ ਬੈਨੀਫਿਟ ਵੀ ਲੈ ਸਕਦੀਆਂ, ਕਿਉਂਕਿ ਉਹਨਾਂ ਨੂੰ ਲੱਗਦਾ ਹੈ ਕਿ ਇਹ ਮੌਕਾ ਹੈ ਉਹਨਾਂ ਵਾਸਤੇ। ਇਸ ਕਰਕੇ ਉੱਦਾਂ ਦੀ ਚੀਜ਼ ਅੱਜ ਪੰਜਾਬ ਦੇ ਪਿੰਡਾਂ ਦੇ ਵਿੱਚ ਮਤੇ ਪੈਣਗੇ ਤੇ ਯੂਪੀ ਜਾਂ ਬਿਹਾਰ ਦੇ ਪਿੰਡਾਂ ਦੇ ਵਿੱਚ ਮਤੇ ਪੈਣੇ ਸ਼ੁਰੂ ਹੋ ਗਏ, ਫਿਰ ਪੰਜਾਬੀਆਂ ਨੂੰ ਪਸੰਦ ਨਹੀਂ ਆਣੇ ਆਪਾਂ ਨੂੰ।
ਲੱਗਦਾ ਵੀ ਇਹ ਰਾਜਨੀਤੀ ਚੱਲਦੀ ਪਈ ਹੈ ਇਹਨਾਂ ਇਹਨਾਂ ਮੁੱਦਿਆਂ ਉੱਤੇ?
ਮੈਂ ਅਸੀਂ ਤਾਂ ਗੱਲ ਇਹ ਹੈ ਕਿ ਗੌਰਮੈਂਟ ਨੂੰ ਇਹ ਵੀ ਮੰਗ ਕੀਤੀ ਹੈ ਕਿ ਜਿਹੜਾ ਵਾਰਦਾਤ ਹੁਸ਼ਿਆਰਪੁਰ ਹੋਈ ਹੈ, ਇਹਦੀ ਵਿਜੀਲੈਂਸ ਜਾਂਚ ਹੋਣੀ ਚਾਹੀਦੀ ਹੈ ਕਿ ਕਿਤੇ ਪੰਜਾਬ ਦਾ ਮਾਹੌਲ ਖਰਾਬ ਕਰਨ ਦਾ ਹਿੱਸਾ ਤਾਂ ਨਹੀਂ ਹੈ। ਕਦੇ ਉਹ ਵਾਰਦਾਤ ਇਸ ਕਰਕੇ ਤਾਂ ਨਹੀਂ ਕਰਾਈ ਗਈ ਕਿ ਉਹਦਾ, ਦੇਖੋ, ਵਾਰਦਾਤ ਹੁੰਦੀ ਹੈ ਤਾਂ ਟਾਈਮ ਲੱਗਦਾ ਉਹਦਾ ਰਿਐਕਸ਼ਨ ਆਉਣ ਨੂੰ। ਵਾਰਦਾਤ ਦੇ ਵਿਦਇਨ ਫਿਊ ਆਵਰਸ ਉਹਦਾ ਰਿਐਕਸ਼ਨ ਆ ਜਾਣਾ ਔਰ ਇੱਕਦਮ ਹੀ ਧਰਨੇ ਸ਼ੁਰੂ ਹੋ ਜਾਣੇ ਜਾਂ ਇੱਦਾਂ ਦੀਆਂ ਚੀਜ਼ਾਂ ਸ਼ੁਰੂ ਹੋ ਜਾਣੀਆਂ, ਤਾਂ ਲੱਗਦਾ ਕਿ ਕਿਤੇ ਨਾ ਕਿਤੇ ਇਹ ਪਲਾਨਡ ਗੇਮ ਵੀ ਹੋ ਸਕਦੀ ਹੈ ਕਿ ਜਿਹਦੇ 'ਚ ਕਿ ਇੱਦਾਂ ਦੀ ਕੋਈ, ਕਿਉਂਕਿ ਅੱਜ ਕੱਲ੍ਹ ਪੈਸੇ ਦੇ ਕੇ ਜਿਹਨੂੰ ਮਰਜ਼ੀ ਕ੍ਰਾਈਮ ਕਰਵਾ ਲਓ। ਇਸ ਕਰਕੇ ਇਹ ਚੀਜ਼ ਨੂੰ ਵੀ ਜਾਂਚ ਹੋਣੀ ਚਾਹੀਦੀ ਹੈ ਕਿ ਕੀ ਉਹ ਜਿਹੜਾ ਉਹਨੇ ਉਹ ਘਿਨਾਉਣਾ ਕੰਮ ਕੀਤਾ, ਕਿਤੇ ਉਹ ਪੰਜਾਬ ਦੇ ਹਾਲਾਤ ਖਰਾਬ ਕਰਨ ਵਾਸਤੇ ਤਾਂ ਨਹੀਂ ਕੀਤਾ। ਇਸ ਕਰਕੇ ਕੁਝ ਵੀ ਹੋ ਸਕਦਾ, ਕਿਉਂਕਿ ਪੰਜਾਬ ਜਿਹੜਾ ਹੈ ਬਾਰਡਰ ਸਟੇਟ ਹੈ। ਅੱਜ ਵੀ ਜਿਹੜੀਆਂ ਤਾਕਤਾਂ ਨੇ ਉਹ ਇੱਥੇ ਹਾਲਾਤ ਖਰਾਬ, ਅੱਜ ਡਰੱਗਸ ਬਹੁਤ ਵੱਡਾ ਮੁੱਦਾ ਹੈ, ਇੱਥੇ ਕ੍ਰਾਈਮ ਵੀ ਬਹੁਤ ਵੱਡਾ ਮੁੱਦਾ ਹੈ। ਇਸ ਕਰਕੇ ਬਹੁਤ ਤਾਕਤਾਂ ਅੱਜ ਵੀ ਚਾਹੁੰਦੀਆਂ ਨੇ ਕਿ ਪੰਜਾਬ ਦੇ ਹਾਲਾਤ ਖਰਾਬ ਹੋਣ। ਇਸ ਕਰਕੇ ਕੁਝ ਵੀ ਕਿਹਾ ਜਾ ਸਕਦਾ, ਇਹਦੇ 'ਚ ਕੋਈ ਡਿਨਾਇਲ ਨਹੀਂ ਹੈ।
ਜਿਵੇਂ ਤੁਸੀਂ ਕਿਹਾ ਵੀ ਇੱਕਦਮ ਰਿਐਕਸ਼ਨ ਆਇਆ ਜੋ ਹੁਸ਼ਿਆਰਪੁਰ ਦੇ ਵਿੱਚ ਜੋ ਘਟਨਾ ਹੋਈ, ਲੱਗਦਾ ਵੀ ਕਿਸੇ ਤਰੀਕੇ ਦੇ ਨਾਲ ਲੋਕਾਂ ਦੇ ਮਨ ਦੇ ਵਿੱਚ ਪਹਿਲਾਂ ਤੋਂ ਹੀ ਰੋਸ ਸੀਗਾ, ਜੋ ਪਹਿਲਾਂ ਵਾਰਦਾਤਾਂ ਹੋਈਆਂ ਪ੍ਰਵਾਸੀਆਂ ਦੇ ਵੱਲੋਂ ਪਹਿਲਾਂ ਜੋ ਹੋਈਆਂ, ਤਾਂ ਉਹ ਅੰਦਰਲਾ ਰੋਸ ਸੀਗਾ, ਇਸ ਚੀਜ਼ ਨੂੰ ਲੈ ਕੇ ਜ਼ਿਆਦਾ ਜਲਦੀ ਰਿਐਕਸ਼ਨ ਆਇਆ।
ਦੇਖੋ, ਗੱਲ ਇਹ ਹੈ ਕਿ ਵਾਰਦਾਤਾਂ ਜਿਹੜੀ ਪ੍ਰਵਾਸੀਆਂ ਨੇ ਪੰਜ ਤੋਂ ਦਸ ਕੀਤੀਆਂ ਹੋਣੀਆਂ, ਪੰਜਾਬ 'ਚ ਰੋਜ਼ ਪੰਜ ਸੌ ਤੋਂ ਵੱਧ ਵਾਰਦਾਤਾਂ ਹੁੰਦੀਆਂ ਅੱਜ, ਕਿਉਂਕਿ ਅਸੀਂ ਇੰਡਸਟਰੀ ਦੇ ਵਿੱਚ ਇਹਨਾਂ ਨੂੰ ਕਿਉਂ ਰੱਖਦੇ ਹਾਂ, ਇਹਦਾ ਕਾਰਨ ਇੱਕ ਹੈ ਕਿ ਇਹ ਬੜੇ ਜਿਹਨੂੰ ਸੌਫਟ ਕੌਮ ਜਿਹੜੀ ਹੈ ਉਹ ਕਹਿ ਦਿੱਤਾ ਜਾਵੇ ਤਾਂ ਠੀਕ ਹੈ, ਕਿਉਂਕਿ ਇਹਨਾਂ ਤੋਂ ਕਿਸੇ ਵੀ ਤਰ੍ਹਾਂ ਕੰਮ ਕਰਾਇਆ ਜਾ ਸਕਦਾ, ਇਹਨਾਂ 'ਤੇ ਕੋਈ ਦਬਾਅ ਪਾ ਸਕਦੇ ਆ, ਇਹਨਾਂ ਤੋਂ ਜ਼ਬਰਦਸਤੀ ਕੰਮ ਕਰਾ ਸਕਦੇ ਆ। ਜ਼ਬਰਦਸਤੀ ਇਨ ਦਾ ਸੈਂਸ ਵੀ ਇਹਨਾਂ ਤੋਂ ਓਵਰ ਟਾਈਮ ਲਗਾਉਣਾ ਹੈ ਜਾਂ ਕੋਈ ਸੰਡੇ ਲਗਵਾਉਣੇ ਨੇ ਜਾਂ ਕੋਈ ਵੀ ਇਸ ਤਰ੍ਹਾਂ ਦੀ ਚੀਜ਼ ਹੈ ਜਿਹੜੀ ਵਿਦਇਨ ਲਾਅ ਕਰਾ ਸਕਦੇ ਆ, ਉਹ ਕਰਦੇ ਨੇ। ਇਹ ਕੋਈ ਇੱਦਾਂ ਕੋਈ ਲੜਾਈ ਝਗੜਾ ਨਹੀਂ ਕਰਦੇ ਔਰ ਜਿਹੜਾ ਕੰਪੈਰੀਟਿਵਲੀ ਜਿਹੜਾ ਇਹਨਾਂ ਦੀ ਜਿਹੜੀ ਖਰਚਾ ਪੈਂਦਾ ਉਹ ਬਾਕੀ ਸਟੇਟਾਂ ਨਾਲੋਂ ਘੱਟ ਪੈਂਦਾ ਇਸ ਟਾਈਮ ਜੋ ਵੀ ਪੈ ਰਿਹਾ। ਲੇਕਿਨ ਮਾਮਲਾ ਇੱਥੇ ਇੰਨਾ ਨਹੀਂ, ਮਾਮਲਾ ਇਹ ਹੈ ਕਿ ਜੇ ਇਹ ਅੱਜ ਚਲੇ ਜਾਣਗੇ ਇੱਥੋਂ, ਉਹਨਾਂ ਨੂੰ ਤਾਂ ਕੰਮ ਮਿਲ ਜਾਏਗਾ। ਉਹਨਾਂ ਨੂੰ ਤਾਂ ਅੱਜ ਗੁਜਰਾਤ 'ਚ ਬਹੁਤ ਇੰਡਸਟਰੀ ਲੱਗ ਗਈ ਹੈ, ਕਰਨਾਟਕਾ ਬਹੁਤ ਇੰਡਸਟਰੀ ਲੱਗ ਗਈ ਹੈ, ਬਿਹਾਰ ਦੇ ਵਿੱਚ, ਯੂਪੀ 'ਚ ਬਹੁਤ ਇੰਡਸਟਰੀ ਲੱਗ ਗਈ ਹੈ। ਉਹਨਾਂ ਨੂੰ ਕੰਮ ਦੀ ਕਮੀ ਨਹੀਂ ਹੈ, ਸਾਨੂੰ ਬੰਦਿਆਂ ਦੀ ਕਮੀ ਹੈ। ਅੱਜ ਸਾਡੀ ਗਰਜ਼ ਹੈ ਉਹਨਾਂ ਨੂੰ ਇੱਥੇ ਰੱਖਣਾ ਹੈ, ਉਹਨਾਂ ਦੀ ਗਰਜ਼ ਨਹੀਂ ਹੈ ਪੰਜਾਬ 'ਚ ਕੰਮ ਕਰਨਾ। ਔਰ ਨਵੇਂ ਵਰਕਰ ਨਹੀਂ ਆ ਰਹੇ। ਬਹੁਤ ਵੱਡੀ ਜਿਹੜੀ ਇੱਕ ਤਰਾਸਦੀ ਹੋਰ ਵੀ ਹੈ ਕਿ ਜਿਹੜੇ ਵਰਕਰ ਕੰਮ ਕਰ ਰਹੇ ਨੇ, ਇਹ ਉਹੀ ਵਰਕਰ ਨੇ ਜਿਹੜੇ ਵੀਹ ਵੀਹ ਤੀਹ ਤੀਹ ਸਾਲ ਤੋਂ ਇੱਥੇ ਕੰਮ ਕਰ ਰਹੇ ਨੇ, ਜਾਂ ਉਹਨਾਂ ਦੇ ਪਰਿਵਾਰ ਦਾ ਕੋਈ ਬੱਚਾ ਬੜਾ ਹੋ ਗਿਆ ਤੇ ਕੰਮ ਕਰ ਰਿਹਾ।
ਲੇਕਿਨ ਜੇ ਅਸੀਂ ਕਹੀਏ ਕਿ ਪਿਛਲੇ ਦਸ ਸਾਲਾਂ ਜਾਂ ਪੰਦਰਾਂ ਸਾਲਾਂ 'ਚ ਕੋਈ ਨਵੇਂ ਵਰਕਰ ਉੱਥੋਂ ਆਏ ਹੋਣ ਇੰਡਸਟਰੀ ਦੇ ਵਿੱਚ, ਬਿਲਕੁਲ ਇਸ ਤਰ੍ਹਾਂ ਦਾ ਨਹੀਂ ਹੋਇਆ। ਔਰ ਇਸ ਕਰਕੇ ਅੱਜ ਵੀ ਪੰਜਾਬ ਦੀਆਂ ਫੈਕਟਰੀਆਂ 'ਚ ਵੀਹ ਤੋਂ ਤੀਹ ਪਰਸੈਂਟ ਸ਼ਾਰਟੇਜ ਹੈ ਲੇਬਰ ਦੀ। ਅੱਜ ਕੋਈ ਫੈਕਟਰੀ ਇੱਦਾਂ ਦੀ ਨਹੀਂ ਜਿਹਦੇ ਕੋਲ ਸਰਪਲਸ ਜਿਹਦੇ ਕੋਲ ਸਰਪਲਸ ਲੇਬਰ ਹੋਵੇ। ਹਰ ਹਰੇਕ ਫੈਕਟਰੀ ਦੇ ਬਾਹਰ ਬੋਰਡ ਲੱਗਿਆ ਹੈ। ਹਰੇਕ ਫੈਕਟਰੀ ਨੂੰ ਅੱਜ ਕਿਸੇ ਨੂੰ ਦਸ ਪਰਸੈਂਟ ਬੰਦਿਆਂ ਦੀ ਲੋੜ ਹੈ, ਕਿਸੇ ਦੀ ਵੀਹ ਪਰਸੈਂਟ ਸ਼ਾਰਟ ਹੈ, ਕਿਸੇ ਦੇ ਤੀਹ ਪਰਸੈਂਟ ਸ਼ਾਰਟ ਹੈ। ਔਰ ਜਦੋਂ ਇਹ ਹੋਲੀਆਂ ਵਗੈਰਾ ਆਉਂਦੀਆਂ ਤਾਂ ਪੰਜਾਹ ਪੰਜਾਹ ਸੱਠ ਸੱਠ ਪਰਸੈਂਟ ਸ਼ਾਰਟੇਜ ਆ ਜਾਂਦੀ ਹੈ, ਫੈਕਟਰੀਆਂ ਬੰਦ ਕਰਨੀਆਂ ਪੈਂਦੀਆਂ। ਦੂਸਰੀ ਗੱਲ ਮੈਂ ਪਹਿਲਾਂ ਵੀ ਕਹੀ ਸੀ ਕਿ ਅਸੀਂ ਇਹਨਾਂ ਦੀ ਜਿਹੜੀ ਇੰਪੋਰਟੈਂਸ ਹੈ ਉਹ ਕੋਵਿਡ ਦੇ ਦੌਰਾਨ ਦੇਖੀ ਹੈ। ਜਦੋਂ ਕੋਵਿਡ ਆਇਆ ਸੀ ਤੇ ਪਿੰਡਾਂ ਨੂੰ ਚਲੇ ਗਏ ਸੀ, ਤੇ ਸਰਕਾਰ ਨੂੰ ਮੁਫਤ ਦੀਆਂ ਟ੍ਰੇਨਾਂ ਚਲਾ ਕੇ, ਮੁਫਤ ਦੀਆਂ ਬੱਸਾਂ ਚਲਾ ਕੇ, ਇੰਡਸਟਰੀ ਨੂੰ ਆਪਣੇ ਖਰਚੇ ਤੇ ਕਾਰਾਂ ਟੈਕਸੀਆਂ ਭੇਜ ਕੇ ਇਹਨਾਂ ਨੂੰ ਬੁਲਾਉਣਾ ਪਿਆ ਸੀ, ਕਿਉਂਕਿ ਫੈਕਟਰੀਆਂ ਬੰਦ ਹੋ ਗਈਆਂ ਸੀ। ਉਦੋਂ ਵੀ ਤੇ ਪੰਜਾਬ ਦੇ ਲੋਕ ਇੱਥੇ ਸੀ ਸਾਰੇ, ਉਹ ਫੈਕਟਰੀਆਂ ਚੱਲ ਜਾਂਦੀਆਂ ਉਦੋਂ ਜੇ ਕੋਈ ਇੱਦਾਂ ਦੀ ਕੋਈ ਪੋਸੀਬਿਲਿਟੀ ਹੁੰਦੀ। ਲੇਕਿਨ ਬਿਲਕੁਲ ਉਹ ਫੈਕਟਰੀਆਂ ਬੰਦ ਰਹੀਆਂ। ਔਰ ਜਦੋਂ ਲੋਕਡਾਊਨ ਖੁੱਲ੍ਹਿਆ ਤੇ ਬਹੁਤ ਦੋ ਤਿੰਨ ਮਹੀਨੇ ਤੱਕ ਉਹਨਾਂ ਨੂੰ ਆਉਣ ਨੂੰ ਲੱਗ ਗਏ, ਕਿਉਂਕਿ ਡਰ ਸੀ, ਇੱਕ ਮਾਹੌਲ ਸੀਗਾ। ਔਰ ਉਹ ਤਿੰਨ ਮਹੀਨੇ ਜਿਹੜੇ ਨੇ ਉਹ ਬਹੁਤ ਹੀ ਘਾਤਕ ਇੰਡਸਟਰੀ ਵਾਸਤੇ ਸੀ। ਲੇਕਿਨ ਜਦੋਂ ਇਹ ਲੋਕ ਵਾਪਸ ਆ ਗਏ ਤਾਂ ਜਿਹੜਾ ਉਹਦਾ ਜੀ ਡੀ ਪੀ ਰੇਟ ਸੀ ਉਸ ਤੋਂ ਬਾਅਦ ਦੋ ਹਜ਼ਾਰ ਇੱਕੀ ਦਾ, ਉਹ ਵਰਲਡ ਓਵਰ ਇੱਕ ਰਿਕਾਰਡ ਬਣ ਗਿਆ ਸੀ ਪੰਜਾਬ ਦਾ ਤੇ ਇੰਡੀਆ ਦਾ। ਇਸ ਕਰਕੇ ਇਹ ਜਿਹੜੀ ਚੀਜ਼ ਹੈ ਕਿ ਪ੍ਰਵਾਸੀਆਂ ਨੂੰ ਪੰਜਾਬ ਚੋਂ ਬਾਹਰ ਕੱਢਣਾ ਤਾਂ ਫਿਰ ਫੈਕਟਰੀਆਂ ਨੂੰ ਵੀ ਕੱਢਣਾ ਪਏਗਾ। ਮੈਨੂੰ ਨਹੀਂ ਲੱਗਦਾ ਕਿ ਪ੍ਰਵਾਸੀਆਂ ਨੂੰ ਕੱਢ ਕੇ ਤੇ ਫੈਕਟਰੀਆਂ ਇੱਥੇ ਚੱਲ ਜਾਣਗੀਆਂ।
ਜਿਵੇਂ ਤੁਸੀਂ ਗੱਲ ਕਰਦੇ ਹੋ ਕਿ ਜਿਹੜੇ ਵੀਹ ਵੀਹ ਤੀਹ ਤੀਹ ਸਾਲਾਂ ਤੋਂ ਕੰਮ ਕਰ ਰਹੇ ਨੇ ਪ੍ਰਵਾਸੀ ਇੱਥੇ, ਉਹਨਾਂ ਦੇ ਪਰਿਵਾਰਕ ਮੈਂਬਰ ਜਾਂ ਉਹਨਾਂ ਦੇ ਬੱਚੇ ਕੰਮ ਕਰ ਰਹੇ ਨੇ, ਤਾਂ ਅਸੀਂ ਲੁਧਿਆਣੇ 'ਚ ਦੇਖਦੇ ਹਾਂ ਕਿ ਟ੍ਰੇਨਾਂ ਚੱਲਦੀਆਂ ਨੇ, ਬਹੁਤ ਸਾਰੇ ਪ੍ਰਵਾਸੀ ਉੱਥੇ ਉਤਰਦੇ ਨੇ, ਤਾਂ ਫਿਰ ਉਹ ਕਿਹੜੇ ਪ੍ਰਵਾਸੀ ਨੇ? ਉਹ ਜਿਹੜੇ ਨਵੇਂ ਨਵੇਂ ਆ ਜਾਂਦੇ ਆ ਜਾਂ ਫਿਰ ਉਹ ਪੁਰਾਣੇ ਹੀ ਆ ਰਹੇ ਨੇ?
ਨਵੇਂ ਨਹੀਂ ਜਾਂਦੇ, ਇਹ ਐਕਚੁਅਲੀ ਹਰ ਚਾਰ ਮਹੀਨੇ ਪੰਜ ਮਹੀਨੇ ਨੂੰ ਆਪਣੇ ਪਿੰਡ ਜਾਂਦੇ ਨੇ। ਇਹ ਰੋਟੇਸ਼ਨ ਹੁੰਦੀ ਹੈ। ਮੰਨ ਲਓ ਮੇਰੀ ਫੈਕਟਰੀ 'ਚ ਅੱਜ ਸੌ ਬੰਦਾ ਕੰਮ ਕਰ ਰਿਹਾ ਤੇ ਉਹਦੇ 'ਚੋਂ ਜਿਹੜੇ ਵੀਹ ਬੰਦੇ ਨੇ ਉਹਨਾਂ ਨੇ ਰੋਟੇਸ਼ਨ ਵਾਈਜ਼ ਜਾਣਾ ਤੇ ਰੋਟੇਸ਼ਨ ਵਾਈਜ਼ ਆਉਣਾ। ਅਗਲੇ ਚਾਰ ਮਹੀਨੇ ਬਾਅਦ ਦੂਜਾ ਲੋਟ ਚਲੇ ਜਾਂਦਾ, ਅਗਲੇ ਛੇ ਮਹੀਨੇ ਬਾਅਦ ਤੀਜਾ ਲੋਟ ਚਲੇ ਜਾਂਦਾ। ਇਹ ਉਹੀ ਜਾਂਦੇ ਨੇ ਤੇ ਉਹੀ ਆਉਂਦੇ ਨੇ। ਕੋਈ ਨਵਾਂ ਵਰਕਰ ਪੰਜਾਬ ਦੇ ਵਿੱਚ ਬਿਲਕੁਲ ਵੀ ਨਹੀਂ ਆ ਰਿਹਾ। ਨਵੇਂ ਪ੍ਰਵਾਸੀ ਜਿਹੜੇ ਨੇ ਉਹ ਬਹੁਤ ਦਿੱਕਤ ਹੈ ਸਾਨੂੰ ਇਸ ਟਾਈਮ। ਇੰਡਸਟਰੀ ਨੂੰ ਹਲੇ ਵੀ ਬਹੁਤ ਵੱਡੀ ਸ਼ਾਰਟੇਜ ਹੈ ਔਰ ਉਹਦਾ ਮੁੱਖ ਕਾਰਨ ਇਹ ਹੈ ਕਿ ਯੂਪੀ ਦੇ ਵਿੱਚ ਬਹੁਤ ਵੱਡੀ ਬਹੁਤ ਵੱਡੀ ਉੱਥੇ ਇਨਸੈਂਟਿਵਸ ਸਰਕਾਰ ਨੇ ਦਿੱਤੇ। ਬਿਹਾਰ ਨੂੰ ਸੈਂਟਰ ਤੋਂ ਇਕਨੋਮਿਕ ਪੈਕੇਜ ਮਿਲ ਰਿਹਾ, ਉੱਥੇ ਇੰਡਸਟਰੀ ਲੱਗ ਰਹੀ ਹੈ। ਮੱਧਿਆ ਪ੍ਰਦੇਸ਼ ਡਿਵੈਲਪ ਹੋ ਰਿਹਾ। ਰਾਜਸਥਾਨ ਦੇ ਜਿਹੜੇ ਉੱਥੋਂ ਦੇ ਚੀਫ ਮਿਨਿਸਟਰ ਹੈ, ਬਾਕੀ ਉਹਨਾਂ ਦੇ, ਉਹ ਪੰਜਾਬ ਆ ਕੇ ਗਏ ਨੇ, ਇੰਡਸਟਰੀ ਇੱਥੋਂ ਦੀ ਉੱਥੇ ਲਿਜਾਣ 'ਚ ਕੋਸ਼ਿਸ਼ ਕਰ ਰਹੇ ਨੇ। ਐਮ ਪੀ ਤੋਂ ਆਏ ਨੇ, ਕਰਨਾਟਕਾ ਤੋਂ ਇੱਥੇ ਉਹਨਾਂ ਦੇ ਚੀਫ ਮਿਨਿਸਟਰ, ਬਾਕੀ ਜਿਹੜਾ ਉਹਨਾਂ ਦੇ ਲੋਕ ਆ ਰਹੇ ਨੇ ਕਿ ਬਈ ਕਿਸੇ ਤਰ੍ਹਾਂ ਇੰਡਸਟਰੀ ਜਿਹੜੀ ਇੱਥੋਂ ਅਸੀਂ ਉੱਥੇ ਲੈ ਜਾਈਏ। ਬਿਹਾਰ ਤੋਂ ਉਹਨਾਂ ਦੇ ਜਿਹੜੇ ਆਫਿਸਰ ਨੇ ਉਹ ਪਿੱਛੇ ਆ ਕੇ ਗਏ ਨੇ ਕਿ ਇੱਥੋਂ ਇੰਡਸਟਰੀ ਨੂੰ ਮੂਵ ਕੀਤਾ ਜਾਵੇ। ਔਰ ਦੂਜੀ ਗੱਲ ਹੈ ਕਿ ਜਿਹੜੇ ਲੋਕ ਅੱਜ ਸਮਝਦੇ ਆ ਕਿ ਇੰਡਸਟਰੀ ਦੀ ਵੈਲਿਊ ਕੀ ਹੈ, ਅੱਜ ਜੇ ਪੰਜਾਬ ਦੀ ਜੀ ਡੀ ਪੀ ਦੀ ਗੱਲ ਕਰੀਏ ਤਾਂ ਜਿਹੜਾ ਐਗਰੀਕਲਚਰ ਦਾ ਜਿਹੜਾ ਸ਼ੇਅਰ ਹੈ ਉਹ ਸਿਰਫ ਪੱਚੀ ਤੀਹ ਪਰਸੈਂਟ, ਪੱਚੀ ਛੱਬੀ ਪਰਸੈਂਟ ਤੋਂ ਵੱਧ ਨਹੀਂ ਹੈ ਔਰ ਉਹ ਘੱਟ ਕੇ ਹੁਣ ਇੱਕੀ ਬਾਈ ਪਰਸੈਂਟ ਰਹਿ ਗਿਆ। ਅੱਜ ਪੰਜਾਬ ਦੇ ਵਿੱਚ ਚਾਲੀ ਪਰਸੈਂਟ ਤਾਂ ਸਰਵਿਸ ਸੈਕਟਰ ਦਾ ਸ਼ੇਅਰ ਹੈ ਔਰ ਤੀਹ ਪਰਸੈਂਟ ਇੰਡਸਟਰੀ ਦਾ ਸ਼ੇਅਰ ਹੈ, ਔਰ ਜਿਹੜਾ ਐਗਰੀਕਲਚਰ ਦਾ ਸ਼ੇਅਰ ਬਹੁਤ ਘਟਦਾ ਜਾ ਰਿਹਾ। ਔਰ ਕਿਉਂਕਿ ਗੱਲ ਇਹ ਹੈ ਕਿ ਜੀ ਡੀ ਪੀ ਵੱਧ ਰਹੀ ਹੈ ਤੇ ਇਸ ਕਰਕੇ ਉਹ ਜਿਹੜੀ ਪ੍ਰੋਡਕਸ਼ਨ ਹੈ ਉਹਨਾਂ ਦੀ ਘਟ ਰਹੀ ਹੈ ਜਾਂ ਸੇਮ ਹੈ, ਇਸ ਕਰਕੇ ਹੌਲੀ ਹੌਲੀ ਉਹਨਾਂ ਦਾ ਸ਼ੇਅਰ ਘਟ ਰਿਹਾ। ਔਰ ਅੱਜ ਕਈਆਂ ਨੂੰ ਲੱਗਦਾ ਕਿ ਜਿੱਦਾਂ ਮੈਂ ਸੁਣਦਾ ਕਿ ਫੈਕਟਰੀਆਂ ਬਾਹਰ ਲੈ ਜਾਓ, ਫੈਕਟਰੀਆਂ ਬੰਦ ਕਰ ਦਿਓ, ਪੰਜਾਬ ਬਰਬਾਦ ਹੋ ਜਾਏਗਾ। ਅੱਜ ਜਿਹੜੀਆਂ ਮੁਫਤ ਦੀਆਂ ਬਿਜਲੀਆਂ ਅਸੀਂ ਵਰਤਦੇ ਪਏ ਨੇ, ਤਾਂ ਉਹ ਰੈਵਨਿਊ ਜਿਹੜਾ ਹੈ ਉਹ ਇੰਡਸਟਰੀ ਤੋਂ ਆ ਰਿਹਾ।
ਇਹ ਇਹ ਲੱਗਦਾ ਕਿ ਮੁਫਤ ਦੀ ਜਿਹੜੀ ਬਿਜਲੀ ਮਿਲਦੀ ਪਈ, ਯੂਨਿਟਾਂ ਮਿਲਦੀਆਂ ਪਈਆਂ, ਉਹਨਾਂ ਕਾਰਨ ਵੀ ਇਹ ਬਹੁਤ ਇਫੈਕਟ ਪਿਆ ਵਾ।
ਗੱਲ ਇਹ ਹੈ ਕਿ ਸਬਸਿਡੀਜ਼ ਬਹੁਤ ਹੈ। ਪੰਜਾਬ ਦੀ ਹਾਲਾਤ ਇਸ ਟਾਈਮ ਇਸ ਤਰ੍ਹਾਂ ਦੇ ਨਹੀਂ ਹੈ, ਕਿਉਂਕਿ ਚਾਰ ਲੱਖ ਕਰੋੜ ਦਾ ਕਰਜ਼ਾ ਜਿਹੜਾ ਬਹੁਤ ਬੜਾ ਕਰਜ਼ਾ ਹੁੰਦਾ, ਜਿਹਦਾ ਵਿਆਜ ਵਿਆਜ ਹੀ ਜਾਂ ਜੇ ਅਸੀਂ ਕਿਸ਼ਤ ਮੋੜਨੀ ਹੋਵੇ ਤਾਂ ਪੰਜਾਬ ਦੇ ਬਜਟ ਦਾ ਪੱਚੀ ਪਰਸੈਂਟ ਹੋ ਜਾਂਦਾ। ਅੱਜ ਸਾਲ ਦਾ ਵੀਹ ਹਜ਼ਾਰ ਕਰੋੜ ਰੁਪਈਆ ਤੋਂ ਲੈ ਕੇ ਤੀਹ ਹਜ਼ਾਰ ਕਰੋੜ ਰੁਪਈਆ ਅਸੀਂ ਵਿਆਜ ਦਾ ਭਰ ਰਹੇ ਹਾਂ ਔਰ ਦਸ ਪੰਦਰਾਂ ਹਜ਼ਾਰ ਕਰੋੜ ਅਸੀਂ ਕਿਸ਼ਤ ਮੋੜਦੇ ਹਾਂ। ਅੱਜ ਚਾਲੀ ਹਜ਼ਾਰ ਕਰੋੜ ਪੰਜਾਬ ਦੇ ਵਿੱਚ ਉਹ ਬਚ ਜੇ ਨਾ, ਤਾਂ ਹਰ ਸਾਲ ਚਾਲੀ ਏਮਜ਼ ਪੰਜਾਬ 'ਚ ਖੁੱਲ੍ਹ ਜਾਣ, ਚਾਲੀ ਯੂਨੀਵਰਸਿਟੀਆਂ ਪੰਜਾਬ 'ਚ ਬਣ ਜਾਣ। ਲੇਕਿਨ ਕਾਰਨ ਕੀ ਹੈ ਕਿ ਉਹ ਜਾਂਦਾ। ਦੂਜੀ ਗੱਲ ਇਹ ਹੈ ਕਿ ਪੰਜਾਬ ਦਾ ਜਿਹੜਾ ਸਬਸਿਡੀ ਬਿੱਲ ਉਹ ਵੀਹ ਹਜ਼ਾਰ ਕਰੋੜ ਟੱਪ ਚੁੱਕੇ। ਜੇ ਸਾਡਾ ਬਜਟ ਅੱਜ ਜਿੰਨਾ ਵੀ ਉਹਦਾ ਸ਼ੇਅਰ ਹੈ, ਤਾਂ ਲਗਭਗ ਸਤਾਰਾਂ ਤੋਂ ਵੀਹ ਪਰਸੈਂਟ ਜਿਹੜਾ ਉਹ ਸਬਸਿਡੀ ਦਾ ਸ਼ੇਅਰ ਹੋ ਗਿਆ ਸਾਡਾ। ਅੱਜ ਵੀਹ ਹਜ਼ਾਰ ਕਰੋੜ ਦਾ ਮਤਲਬ ਕੀ ਹੈ ਕਿ ਇੱਕ ਮੈਡੀਕਲ ਕਾਲਜ ਪੰਜ ਸੌ ਬੈੱਡ ਦਾ ਹਜ਼ਾਰ ਕਰੋੜ 'ਚ ਬਣ ਜਾਂਦਾ। ਅੱਜ ਹਰ ਸਾਲ ਜਿਹੜੇ ਵੀਹ ਮੈਡੀਕਲ ਕਾਲਜ ਬਣ ਸਕਦੇ ਨੇ, ਮੈਡੀਕਲ ਹੌਸਪੀਟਲਸ ਇੱਥੇ ਬਣ ਸਕਦੇ ਨੇ। ਇੱਕ ਆਈ I T ਖੋਲ੍ਹਣਾ ਹੋਵੇ ਤਾਂ ਪੰਦਰਾਂ ਸੌ ਕਰੋੜ ਰੁਪਏ ਲੱਗਦਾ, ਪੰਦਰਾਂ ਆਈ I T ਹਰ ਸਾਲ ਖੁੱਲ੍ਹ ਸਕਦੇ ਨੇ ਪੰਜਾਬ 'ਚ, ਲੇਕਿਨ ਉਹ ਪੈਸਾ ਸਬਸਿਡੀਆਂ ਜਾ ਰਿਹਾ। ਕੁਛ ਦੇਖੋ, ਕੁਛ ਤਬਕੇ ਨੂੰ ਤਾਂ ਜ਼ਰੂਰਤ ਹੈ। ਅਸੀਂ ਸਮਝਦੇ ਹਾਂ ਕਿ ਚਲੋ ਜਿਹੜਾ ਬਹੁਤ ਨਹੀਂ ਗੁਜ਼ਾਰੇ, ਵਿਡੋਜ਼ ਨੇ, ਹੈਂਡੀਕੈਪ ਨੇ, ਬਜ਼ੁਰਗ ਨੇ ਜਿਹੜੇ ਬੇਸਹਾਰਾ ਨੇ, ਲੇਕਿਨ ਇਹ ਇੱਕ ਬਲੈਂਕਟ ਹੀ ਦੇ ਦਿੱਤਾ ਗਿਆ ਕਿ ਤਿੰਨ ਸੌ ਯੂਨਿਟ ਸਾਰੇ ਜਣੇ ਯੂਜ਼ ਕਰੋ। ਉਹ ਕੀ ਹੁੰਦਾ ਕਿ ਚਾਰ ਰੁਪਏ ਕਿਲੋ ਆਟਾ ਹੈ, ਵੀਹ ਰੁਪਏ ਕਿਲੋ ਦਾਲ ਹੈ, ਪੰਦਰਾਂ ਸੌ ਰੁਪਏ ਉਹ ਜਿਹੜਾ ਪੈਨਸ਼ਨ ਮਿਲ ਜਾਂਦੀ ਹੈ, ਜਿਹੜੇ ਵਿਡੋ ਪੈਨਸ਼ਨ ਜਾਂ ਬਾਕੀ ਚੀਜ਼ਾਂ ਮਿਲਦੀਆਂ ਪਈਆਂ ਜਾਂ ਔਰ ਇਸ ਕਰਕੇ ਉਹ ਬਹੁਤ ਬੜਾ ਤਬਕਾ ਪੰਜਾਬ ਦਾ ਜਿਹੜਾ ਉਹ ਵੀ ਕੰਮ ਕਰਨ ਨੂੰ ਰਾਜੀ ਨਹੀਂ ਹੈ, ਕਿਉਂਕਿ ਉਹਨਾਂ ਨੂੰ ਲੱਗਦਾ ਕਿ ਘਰ 'ਚ ਬਿਨਾਂ ਕੰਮ ਕੀਤੇ ਗੁਜ਼ਾਰਾ ਹੋ ਸਕਦਾ, ਰੈਲੀਆਂ 'ਚ ਚਲੇ ਜਾਓ, ਬਾਕੀ ਕੰਮ ਕਰ ਲਓ।
ਫ੍ਰੀ ਫਰੀਬੀਜ਼ ਨੇ ਜਿਹੜਾ ਚਲਾਈਆਂ ਗਈਆਂ, ਉਹਨਾਂ ਦੇ ਕਾਰਨ ਪੰਜਾਬ ਬਰਬਾਦ ਹੋ ਰਿਹਾ।
ਅਸੀਂ ਇਹ ਸਮਝਦੇ ਹਾਂ ਕਿ ਵੀਹ ਹਜ਼ਾਰ ਕਰੋੜ ਰੁਪਏ ਜੇ ਗੌਰਮੈਂਟ ਉਹਨਾਂ ਨੂੰ ਦੇਣਾ ਚਾਹੁੰਦੀ ਹੈ, ਲੋਨਸ ਦੇਵੇ, ਉਹਨਾਂ ਨੂੰ ਕਹੋ ਕਿ ਕੰਮ ਕਰਨ, ਉਹਨਾਂ ਨੂੰ ਲੋਨ ਦਿੱਤੇ ਜਾਣ, ਉਹਨਾਂ ਨੂੰ ਕੋਈ ਖੇਤੀ ਵਾਸਤੇ ਜ਼ਮੀਨ ਦਿੱਤੀ ਜਾਵੇ ਕਿ ਬਈ ਤੁਸੀਂ ਆਹ ਪੱਟੇ 'ਤੇ ਲਾ ਲਓ ਅਤੇ ਆਹ ਇਨਵੈਸਟਮੈਂਟ ਹੈ, ਇੱਥੇ ਫੂਡ ਪ੍ਰੋਸੈਸਿੰਗ ਕਰ ਲਓ। ਲੇਕਿਨ ਜੇ ਤੁਸੀਂ ਉਹਨੂੰ ਮੁਫਤ ਦੀ ਬਿਜਲੀ ਜਾਂ ਚਾਰ ਰੁਪਏ ਪੱਚੀ ਰੁਪਏ ਕਿਲੋ ਲੈ ਕੇ ਚੌਲ ਅਤੇ ਚਾਰ ਰੁਪਏ ਕਿਲੋ ਵੇਚਣੇ ਹੈ, ਤਾਂ ਫਿਰ ਤਾਂ ਉਹਦਾ ਕੋਈ ਫਾਇਦਾ ਨਹੀਂ ਹੈ। ਫਿਰ ਤਾਂ
ਤੇ ਇਹਦੇ ਨਾਲ ਮੈਨੂੰ ਦੱਸੋ ਕਿ ਫਰੀਬੀਜ਼ ਦੇ ਨਾਲ ਇੰਡਸਟਰੀ ਕਿੱਦਾਂ ਜੁੜੀ ਹੋਈ ਹੈ? ਇਹ ਸਮਝ ਨਹੀਂ ਆ ਰਿਹਾ, ਕਿਉਂਕਿ ਇੰਡਸਟਰੀ ਤਾਂ ਅਲੱਗ ਚੀਜ਼ ਹੋ ਗਈ, ਮੈਟਰ ਹੋ ਗਈ।
ਗੱਲ ਇਹ ਹੈ ਕਿ ਹਰ ਅੱਜ ਹਰ ਸਟੇਟ ਜਿਹੜੀ ਹੈ ਉਹ ਇੰਡਸਟਰੀ ਨੂੰ ਕੋਈ ਨਾ ਕੋਈ ਸਬਸਿਡੀਜ਼ ਦਿੰਦੀ ਹੈ, ਲੇਕਿਨ ਸਰਕਾਰ ਕੋਲ ਪੰਜਾਬ ਦੀ ਐਗਜ਼ਿਸਟਿੰਗ ਇੰਡਸਟਰੀ ਨੂੰ ਦੇਣ ਵਾਸਤੇ ਇੱਕ ਪੰਜੀ ਵੀ ਨਹੀਂ। ਔਰ ਦੂਜੀ ਗੱਲ ਕੀ ਹੈ ਕਿ ਅੱਜ ਵੀਹ ਪਰਸੈਂਟ ਬਿਜਲੀ ਦੇ ਉੱਪਰ ਟੈਕਸ ਲੱਗਦਾ ਪਿਆ।
ਅੱਜ ਜਿਹੜਾ ਵੀਹ ਪਰਸੈਂਟ ਟੈਕਸ ਕਿਉਂ ਲੱਗਦਾ ਪਿਆ? ਅੱਜ ਵੀਹ ਪਰਸੈਂਟ ਟੈਕਸ ਦਾ ਜਿਹੜਾ ਰੁਪਈਆ ਲਗਭਗ ਤਿੰਨ ਹਜ਼ਾਰ ਕਰੋੜ, ਚਾਰ ਹਜ਼ਾਰ ਕਰੋੜ ਬਣਦਾ ਪਿਆ, ਉਹ ਕਿੱਥੋਂ ਆਉਂਦਾ ਪਿਆ ਆ, ਕਿਉਂ ਲਾਉਣਾ ਪਿਆ? ਅੱਜ ਜੇ ਚਾਰ ਹਜ਼ਾਰ ਕਰੋੜ ਦੀ ਬਿਜਲੀ ਫ੍ਰੀ ਦਿੱਤੀ ਜਾਂਦੀ ਹੈ ਤਾਂ ਉਹਦਾ ਖਮਿਆਜਾ ਇੰਡਸਟਰੀ ਨੂੰ ਚਾਰ ਹਜ਼ਾਰ ਕਰੋੜ ਰੁਪਏ ਟੈਕਸ ਦੇ ਕੇ ਦੇਣਾ ਪੈਂਦਾ। ਅੱਜ ਲੋਨ ਦੇ ਉੱਪਰ ਟੈਕਸ ਲਾ ਦਿੱਤਾ। ਪਹਿਲਾਂ ਤਾਂ ਕਰਜ਼ਾ ਜੇ ਲਓ ਬੈਂਕ ਤੋਂ, ਉਹੀ ਮਜਬੂਰੀ 'ਚ ਲੈਣਾ ਪੈਂਦਾ। ਅੱਜ ਉਹ 'ਤੇ ਪਝੱਤਰ ਪੈਸੇ ਜਿਹੜਾ ਲੋਨ ਲਾ ਤੇ ਟੈਕਸ ਲਾਤਾ ਕਿ ਜਦੋਂ ਤੁਸੀਂ ਕਰਜ਼ਾ ਲੈਣਾ ਤੇ ਪਝੱਤਰ ਪੈਸੇ ਤੁਸੀਂ ਉਹ ਅਸਟਾਮਾਂ ਦੇ ਜਮ੍ਹਾਂ ਕਰਾਓ ਉੱਥੇ। ਇਹ ਕਿੱਥੋਂ ਜਾ ਰਹੇ, ਇਹ ਕਿਸ ਵਾਸਤੇ ਜਾ ਰਹੇ? ਜੇ ਉਹ ਪੈਸਾ ਨਾ ਨਿਕਲੇ ਫਰੀਬੀਜ਼ ਦੇ ਵਿੱਚ ਤੇ ਸਰਕਾਰ ਨੂੰ ਕੀ ਜ਼ਰੂਰਤ ਪਈ ਇੰਡਸਟਰੀ ਤੇ ਭਾਰ ਪਾਉਣ ਦੀ? ਅੱਜ ਉਹ ਜੇ ਸਬਸਿਡੀਆਂ ਦੇਣੀਆਂ ਪੈਂਦੀਆਂ ਪਈਆਂ ਵੀਹ ਹਜ਼ਾਰ ਕਰੋੜ ਦੀਆਂ, ਤਾਂ ਇੰਡਸਟਰੀ ਤੇ ਭਾਰ ਪੈ ਰਿਹਾ। ਕਦੇ ਖੱਬੇ ਸੱਜੇ ਇੱਕ ਹੁਣ ਇੰਸਟੀਟਿਊਸ਼ਨਲ ਟੈਕਸ ਲਗਾ ਦਿੱਤਾ ਕਿ ਜੇ ਤੁਹਾਡਾ ਕੋਈ ਵਰਕ ਵਰਕਰ ਜਾਂ ਤੁਸੀਂ ਸਾਲ ਦਾ ਚਾਰ ਲੱਖ ਤੋਂ ਉੱਪਰ ਕਮਾਉਂਦੇ ਹੋ ਤਾਂ ਚੌਵੀ ਸੌ ਰੁਪਏ ਸਾਲ ਦਾ ਜਮ੍ਹਾਂ ਕਰਾਓ, ਜਿੰਨੇ ਤੁਹਾਡੇ ਵਰਕਰ ਉਹਨਾਂ ਦਾ ਵੀ ਜਮ੍ਹਾਂ ਕਰਾਓ ਅਤੇ ਆਪਣਾ ਵੀ ਜਮ੍ਹਾਂ ਕਰਾਓ। ਇਸ ਕਰਕੇ ਇਹਨਾਂ ਦੀ ਜ਼ਰੂਰਤ ਕਿਉਂ ਪਈ? ਇਹਨਾਂ ਦੀ ਜ਼ਰੂਰਤ ਇਸ ਕਰਕੇ ਪੈ ਰਹੀ ਹੈ ਕਿ ਇਹ ਮੁਫਤ ਜਿਹੜੀਆਂ ਚੀਜ਼ਾਂ ਨੇ ਉਹ ਵੰਡੀਆਂ ਜਾ ਰਹੀਆਂ।
ਯਾਨੀ ਕਿ ਸਿੱਧੇ ਤੌਰ ਤੇ ਇੰਡਸਟਰੀ ਨੂੰ ਕਮਾ ਕੇ ਸਰਕਾਰ ਨੂੰ ਦੇਣਾ ਪੈ ਰਿਹਾ ਵਾ ਵੀ ਇਹ ਜਿਹੜੇ ਵਿਆਜ ਚੜ੍ਹ ਰਿਹਾ ਵਾ ਜਾਂ ਜੋ ਕੁਝ ਵੀ ਹੋ ਰਿਹਾ ਵੀ ਨਿਕਲ ਸਕੇ।
ਸਰ, ਬਿਜਲੀ ਦੇ ਉੱਪਰ ਵੀਹ ਪਰਸੈਂਟ ਟੈਕਸ ਮੇਰੇ ਖਿਆਲ ਪੂਰੇ ਇੰਡੀਆ 'ਚ ਕਿਤੇ ਨਹੀਂ ਹੋਣਾ। ਅੱਜ ਜੇ ਪੰਜ ਰੁਪਏ ਕਿਲੋ ਬਿਜਲੀ, ਪੰਜ ਰੁਪਏ ਯੂਨਿਟ ਬਿਜਲੀ ਹੈ ਤਾਂ ਸਾਢੇ ਛੇ ਰੁਪਏ ਪੈਂਦੀ ਹੈ ਉਹ ਟੈਕਸ ਪਾ ਕੇ, ਕਿਉਂਕਿ ਪਹਿਲਾਂ ਉਹ ਹੈ, ਫਿਰ ਉਹਦੇ ਉੱਪਰ ਫਿਕਸ ਚਾਰਜ ਹੈ, ਉਸ ਤੋਂ ਬਾਅਦ ਫਿਰ ਉਹਦੇ 'ਤੇ ਅਸੀਂ ਉਹ ਵੀਹ ਪਰਸੈਂਟ ਉਹ ਲਾ ਦਈਏ ਔਰ ਉਹ ਜੀ ਐਸ ਟੀ 'ਚ ਵੀ ਨਹੀਂ ਆਉਂਦਾ। ਇਸ ਕਰਕੇ ਇੰਡਸਟਰੀ 'ਤੇ ਤਾਂ ਭਾਰ ਪੈਂਦਾ ਹੀ ਪਿਆ। ਔਰ ਦੂਸਰੀ ਗੱਲ ਇਹ ਆ ਜਾਂਦੀ ਹੈ ਕਿ ਜਿੱਥੋਂ ਆਪਾਂ ਪ੍ਰਵਾਸੀਆਂ ਦੀ ਗੱਲ ਕੀਤੀ ਸੀ, ਅੱਜ ਜਿਹੜਾ ਇਮੀਗ੍ਰੇਸ਼ਨ ਐਕਟ ਹੈ ਉਹ ਸਰਕਾਰ ਨੂੰ ਚਾਹੀਦਾ ਕਿ ਸਖਤ ਕਰੇ। ਅਸੀਂ ਉਹਦੇ ਕੋਈ ਹੱਕ 'ਚ ਨਹੀਂ ਹੈ ਕਿ ਉੱਥੋਂ ਜਿਹੜਾ ਵੀ ਮੂੰਹ ਚੱਕ ਕੇ ਪੰਜਾਬ 'ਚ ਆ ਜਾਏ ਅਤੇ ਵਾਰਦਾਤ ਕਰ ਜੇ, ਅਸੀਂ ਉਹਦੇ ਖਿਲਾਫ ਹੈ। ਇਸ ਕਰਕੇ ਇਹਦਾ ਵੈਰੀਫਿਕੇਸ਼ਨ ਦੇ ਦੋ ਤਰੀਕੇ ਹੋ ਸਕਦੇ ਆ। ਪਹਿਲਾਂ ਤਾਂ ਬਹੁਤ ਸਾਰੀਆਂ ਫੈਕਟਰੀਆਂ ਦੇ ਵਿੱਚ ਜਿਹੜੇ ਜ਼ਿਆਦਾ ਲੋਕ ਨੇ ਉਹ ਈ ਐਸ I ਜਾਂ ਈ ਪੀ ਐਫ 'ਚ ਕਵਰਡ ਨੇ। E P F, E S I ਅੱਜ ਕੱਲ੍ਹ ਸਭ ਦੇ ਆਧਾਰ ਕਾਰਡ ਨਾਲ ਜੁੜਿਆ ਹੋਇਆ। ਜਿਹਦੇ ਕੋਲ ਈ ਐਸ I ਜਾਂ ਈ ਪੀ ਐਫ ਦਾ ਕਾਰਡ ਹੈ, ਉਹਨੂੰ as an I D use ਕਰ ਲੈਣਾ ਚਾਹੀਦਾ। ਔਰ ਪੰਜਾਬ ਦੇ ਵਿੱਚ ਲਗਭਗ ਦਸ ਤੋਂ ਬਾਰਾਂ ਲੱਖ ਜਿਹੜੇ ਵਰਕਰਸ ਨੇ ਉਹ ਈ ਪੀ ਐਫ 'ਚ ਕਵਰ ਨੇ ਜਿਹੜੇ। ਇਸ ਕਰਕੇ ਸਰਕਾਰ ਨੂੰ ਚਾਹੀਦਾ ਕਿ ਉਹ ਇੱਕ ਤਾਂ ਉਹ ਹੈ, ਦੂਸਰਾ ਜਿਹੜਾ ਦੂਜਾ ਸੈਕਟਰ ਜਿਹੜਾ ਹੈਗਾ ਉਹ ਜਿਹੜਾ ਕਿ ਅਨਆਰਗੇਨਾਈਜ਼ ਸੈਕਟਰ ਹੈ, ਜਿੱਥੇ ਈ ਐਸ I ਜਾਂ ਈ ਪੀ ਐਫ ਨਹੀਂ ਲੱਗਦੀ, ਉੱਥੇ ਇੰਪਲੋਇਰ ਦੀ ਡਿਊਟੀ ਇਹ ਹੋ ਸਕਦੀ ਹੈ ਕਿ ਕੋਈ ਐਪ ਬਣਾ ਦਿੱਤੀ ਜਾਵੇ ਜਿੱਥੇ ਉਹ ਆਪਣੇ ਵਰਕਰ ਦਾ ਡਾਟਾ ਜਾਂ ਉਹਦਾ ਆਧਾਰ ਕਾਰਡ ਅਪਲੋਡ ਕਰ ਸਕੇ ਕਿ ਇਹ ਬੰਦਾ ਜਿਹੜਾ ਮੇਰੇ ਕੋਲ ਹੈ, ਅਤੇ ਅਕੋਰਡਿੰਗਲੀ ਇੱਕ ਟੈਂਪਰੇਰੀ I D ਜਿਹੜੀ ਹੈ ਉਹ ਇਸ਼ੂ ਹੋ, ਜਿਹੜਾ ਪ੍ਰਿੰਟ ਕਰਕੇ ਅਸੀਂ ਆਪਣੇ ਵਰਕਰ ਨੂੰ ਦੇ ਦਈਏ। ਤੀਸਰਾ ਹੈ ਕਿ ਜਿਹੜੇ ਵਿਹੜਿਆਂ ਦੇ ਵਿੱਚ ਜਾਂ ਕਿਰਾਏ ਦੇ ਉੱਪਰ ਰਹਿੰਦੇ ਨੇ ਲੋਕ, ਉਹਨਾਂ 'ਤੇ ਵੀ ਮੈਂਡੇਟਰੀ ਹੋਣਾ ਚਾਹੀਦਾ। ਅਸੀਂ ਕਈ ਵਾਰ ਗੱਲ ਕੀਤੀ ਹੈ ਸਰਕਾਰ ਨਾਲ ਕਿ ਇਹ ਇਸ ਐਪ ਨੂੰ ਈਜ਼ੀ ਬਣਾਇਆ ਜਾਵੇ। ਮੰਨ ਲਓ ਕੋਈ ਵਰਕਰ ਜਾ ਕੇ ਵਿਹੜੇ 'ਚ ਰਹਿੰਦਾ ਹੈ ਤਾਂ ਕੋਈ ਐਪ ਇੱਦਾਂ ਦੀ ਹੋਵੇ ਕਿ ਅਸੀਂ ਉਹਦਾ ਆਧਾਰ ਕਾਰਡ ਅਪਲੋਡ ਕਰ ਦਈਏ ਅਤੇ ਉਹਦੀ ਫੋਟੋ ਅਪਲੋਡ ਕਰ ਦਈਏ ਅਤੇ ਡਿਟੇਲ ਅਪਲੋਡ ਕਰ ਦਈਏ ਅਤੇ ਉਹਦਾ ਡਾਟਾ ਇਮੀਡੀਏਟਲੀ ਅਪਲੋਡ ਹੋ ਜਾਏ, ਨਾ ਕਿ ਸਾਨੂੰ ਉਹ ਥਾਣਿਆਂ ਦੇ ਵਿੱਚ ਜਾ ਕੇ ਜਮ੍ਹਾਂ ਕਰਾਉਣਾ ਪਵੇ। ਅੱਜ ਪ੍ਰੋਬਲਮ ਇਹ ਹੈ ਕਿ ਜਿਹੜੇ ਪੁਰਾਣੇ ਕਾਨੂੰਨ ਆ ਉਹ ਥਾਣੇ 'ਚ ਜਾ ਕੇ ਜਮ੍ਹਾਂ ਕਰਾਉਣ ਵਾਲੇ, ਇਸ ਕਰਕੇ ਲੋਕੀ ਨਹੀਂ ਜਾਂਦੇ। ਅੱਜ ਕੱਲ੍ਹ ਡਿਜੀਟਲ ਸਿਸਟਮ ਹੈ, ਗੌਰਮੈਂਟ ਚਾਹਵੇ ਤਾਂ ਦੋ ਮਿੰਟ ਦਾ ਕੰਮ ਹੈ, ਕੋਈ ਐਪ ਇਮੀਗ੍ਰੇਸ਼ਨ ਦੀ ਬਣਾ ਦੇਵੇ ਔਰ ਉਹਦੇ ਨਾਲ ਜਿਹੜਾ ਹੈ ਕਿ ਜਿੰਨੇ ਵੀ ਸਹੀ ਵਰਕਰ ਆ ਉਹ ਰਜਿਸਟਰ ਹੋ ਜਾਣਗੇ, ਫਿਰ ਬਾਕੀ ਪਹਿਚਾਣ ਹੋ ਜਾਏਗੀ ਕਿ ਜਿਹੜੇ ਔਰ ਲੋਕਾਂ 'ਚ ਇੱਕ ਡਰ ਵੀ ਹੋਏਗਾ ਕਿ ਅਸੀਂ ਗਲਤ ਬੰਦੇ ਨੂੰ ਘਰ ਨਾ ਦੇਈਏ, ਜਿਹਦੇ ਕੋਲ ਆਧਾਰ ਕਾਰਡ ਨਹੀਂ ਹੈ ਜਾਂ ਜਿਹਦੇ ਕੋਲ ਬਾਕੀ ਲੋੜੀਂਦੇ ਡਾਕੂਮੈਂਟ ਨਹੀਂ ਹੈ, ਤਾਂ ਉਹ ਨਹੀਂ ਦੇਣਗੇ। ਇਹ 'ਚ
ਪੰਜਾਬ ਦੀ ਇੰਡਸਟਰੀ ਦੀ ਗੱਲ ਕਰੀਏ, ਪੰਜਾਬ ਦੀ ਇੰਡਸਟਰੀ ਦਾ ਇੱਥੋਂ ਨਿਕਲਣ ਦਾ, ਵੱਡੀਆਂ ਵੱਡੀਆਂ ਇੰਡਸਟਰੀ ਇੱਥੋਂ ਨਿਕਲ ਕੇ ਵੱਖ-ਵੱਖ ਬਾਕੀ ਜਿਹੜੇ ਰਾਜ ਨੇ ਉਹਨਾਂ ਵਿੱਚ ਜਾਣ ਦਾ ਮੇਨ ਰੀਜ਼ਨ ਕੀ ਮੰਨੀਏ? ਕਿ ਜ਼ਿਆਦਾ ਟੈਕਸ ਮੰਨ ਸਕਦੇ ਹਾਂ ਜਾਂ ਫਿਰ ਕੋਈ ਹੋਰ ਨੀਤੀਆਂ ਨੇ?
ਦੇਖੋ, ਗੱਲ ਇਹ ਆ ਕਿ ਇਹਦੇ ਮਲਟੀਪਲ ਕਾਰਨ ਹੈ। ਪੰਜਾਬ 'ਚ ਜ਼ਮੀਨ ਬਹੁਤ ਮਹਿੰਗੀ ਹੈ। ਅੱਜ ਜਿਹਨੇ ਵੱਡੀ ਇੰਡਸਟਰੀ ਨੇ, ਜਿਹਨੂੰ ਸੌ ਦੋ ਸੌ ਕਿੱਲਾ ਜ਼ਮੀਨ ਚਾਹੀਦਾ, ਤਾਂ ਪੰਜਾਬ 'ਚ ਕਰੋੜ ਰੁਪਏ ਤੋਂ ਘੱਟ ਜਿਹੜੀ ਅੱਛੀ ਜ਼ਮੀਨ ਹੈ ਉਹ ਨਹੀਂ ਮਿਲਦੀ। ਅੱਜ ਸੌ ਕਰੋੜ ਰੁਪਏ, ਔਰ ਰਾਜਸਥਾਨ ਵਰਗੀਆਂ ਸਰਕਾਰਾਂ ਜਿਹੜੀਆਂ ਨੇ ਉਹ ਪੰਜ ਪੰਜ ਲੱਖ ਰੁਪਏ ਏਕੜ ਨੂੰ ਦੇਣ ਨੂੰ ਤਿਆਰ ਹੈ ਜ਼ਮੀਨ ਕਿ ਤੁਸੀਂ ਉੱਥੇ ਲਓ। ਐਮ ਪੀ ਦੇ ਵਿੱਚ ਪੰਜ ਤੋਂ ਦਸ ਲੱਖ ਰੁਪਏ ਏਕੜ ਨੂੰ ਜ਼ਮੀਨ ਮਿਲ ਜਾਂਦੀ ਹੈ ਉੱਥੇ। ਇਸ ਕਰਕੇ ਉਹ ਬਹੁਤ ਵੱਡਾ ਕੈਪੀਟਲ ਜਿਹੜਾ ਹੈ ਉਹ ਲੈਂਡ 'ਚ ਇਨਵੈਸਟ ਨਹੀਂ ਹੁੰਦਾ। ਦੂਸਰੀ ਗੱਲ ਇਹ ਆ ਜਾਂਦੀ ਹੈ ਕਿ ਲੋਕੇਸ਼ਨਲ ਡਿਸਐਡਵਾਂਟੇਜ ਹੈ। ਅੱਜ ਲੋਹਾ ਜਿਹੜਾ ਆ ਉਹ ਕਲਕੱਤੇ ਜਾਂ ਉੱਧਰਲੀ ਸਾਈਡ ਤੋਂ ਪੰਜਾਬ 'ਚ ਆਉਂਦਾ ਹੈ, ਚਾਰ ਰੁਪਏ ਕਿਲੋ ਅਸੀਂ ਉੱਤੇ ਆਉਣ ਦਾ ਭਾੜਾ ਦਿੰਦੇ ਹਾਂ। ਫਿਰ ਮਾਲ ਬਣ ਕੇ ਕਲਕੱਤੇ ਜਾਂਦਾ ਜਾਂ ਉੱਧਰੀਆਂ ਉੱਧਰਲੀਆਂ ਸਟੇਟਾਂ ਜਾਂਦਾ, ਈਸਟਰਨ ਜਾਂ ਵੈਸਟਰਨ ਵਾਲੇ ਪਾਸੇ, ਤਾਂ ਛੇ ਰੁਪਏ ਕਿਲੋ ਬਣੇ ਮਾਲ 'ਤੇ ਭਾੜਾ ਪੈ ਜਾਂਦਾ ਅਤੇ ਦਸ ਤੋਂ ਗਿਆਰਾਂ ਰੁਪਏ ਜਿਹੜਾ ਆ ਉਹ ਅਸੀਂ ਕੋਸਟ ਜਿਹੜੀ ਹੈ ਸਾਡੀ ਵੱਧ ਜਾਂਦੀ ਹੈ ਪੰਜਾਬ ਦੀ। ਇਸ ਕਰਕੇ ਹੁਣ ਇੰਡਸਟਰੀ, ਪਹਿਲੀ ਗੱਲ ਸੀ ਕਿ ਜਿਵੇਂ ਹੁਣ ਲੁਧਿਆਣੇ ਦੀ ਇੰਡਸਟਰੀ ਲਾ ਲਈਏ, ਬਾਈਸਾਈਕਲ ਇੰਡਸਟਰੀ ਹੈ, ਇਹ ਕਲਸਟਰ ਬਣਿਆ ਹੋਇਆ ਤਾਂ ਕਾਮਯਾਬ ਹੈ। ਇੱਥੇ ਗਾਰਮੈਂਟ ਹੈ, ਇੱਥੇ ਕਲਸਟਰ। ਹੁਣ ਗਾਰਮੈਂਟ ਦੀ ਗੱਲ ਕਰ ਲਈਏ ਤਾਂ ਜਿਹੜਾ ਤ੍ਰਿਪੁਰਾ ਹੈ, ਜਿਹਨੂੰ ਬਣੇ ਨੂੰ ਅੱਜ ਪੰਦਰਾਂ ਤੋਂ ਵੀਹ ਸਾਲ ਹੋਏ ਨੇ, ਉਹ ਲੁਧਿਆਣੇ ਤੋਂ ਤਿੰਨ ਗੁਣਾ ਜ਼ਿਆਦਾ ਅੱਗੇ ਨਿਕਲ ਗਿਆ। ਅੱਜ ਉਹਨਾਂ ਦੀ ਐਕਸਪੋਰਟ ਜਿਹੜੀ ਹੈ ਉਹ ਲੁਧਿਆਣੇ ਨਾਲੋਂ ਕਹੀਂ ਕਿਤੇ ਜ਼ਿਆਦਾ ਉੱਪਰ ਹੈ। ਇਸ ਕਰਕੇ ਹੌਲੀ ਹੌਲੀ ਬਾਕੀ ਸਟੇਟਾਂ ਦੇ ਵਿੱਚ ਜਿਹੜਾ ਤੁਹਾਡਾ ਯਾਰਨ ਹੈ ਜਾਂ ਟੈਕਸਟਾਈਲ ਐਮ ਪੀ 'ਚ ਸ਼ਿਫਟ ਹੋ ਰਿਹਾ, ਔਰ ਬਾਈਸਾਈਕਲ ਜਿਹੜਾ ਬਿਹਾਰ 'ਚ ਵੀ ਬਣਨਾ ਸ਼ੁਰੂ ਹੋ ਗਿਆ। ਹੁਣ ਫਾਸਟਨਰ ਜਿਹੜਾ ਲੁਧਿਆਣੇ ਦੀ ਜਾਨ ਸੀ, ਜਿਹਨੂੰ ਪੰਦਰਾਂ ਸੌ ਦੋ ਹਜ਼ਾਰ ਯੂਨਿਟ ਲੁਧਿਆਣੇ ਲੱਗਿਆ ਹੋਇਆ, ਉਹ ਵੀ ਹੌਲੀ ਹੌਲੀ ਹੁਣ ਅੱਜ ਕੱਲ੍ਹ ਯੂਪੀ, ਬਿਹਾਰ, ਕਰਨਾਟਕਾ, ਗੁਜਰਾਤ ਸਭ ਪਾਸੇ ਬਣਨੇ ਸ਼ੁਰੂ ਹੋ ਗਏ ਔਰ ਉੱਥੇ ਸਸਤੇ ਪੈਂਦੇ ਨੇ। ਇਹ ਜਿਹੜੇ ਕੋਸਟਲ ਏਰੀਆਜ਼ ਨੇ, ਇੱਥੇ ਸਕ੍ਰੈਪ ਸਸਤੀ ਹੈ, ਕਿਉਂਕਿ ਸਕ੍ਰੈਪ ਜਿਹੜੀ ਹੈ ਸੱਠ ਸੱਤਰ ਪਰਸੈਂਟ ਬਾਹਰੋਂ ਆਉਂਦੀ ਹੈ ਔਰ ਉੱਥੇ ਸਸਤੀ ਪੈਂਦੀ ਹੈ। ਜੇ ਅਸੀਂ ਅੱਜ ਜਿੰਨੇ ਗੋਬਿੰਦਗੜ੍ਹ ਦੀ ਫਰਨਸਾਂ ਵਾਲੇ ਜਿਹੜੀ ਸਕ੍ਰੈਪ ਬਾਹਰੋਂ ਮੰਗਵਾਉਂਦੇ ਨੇ, ਇੰਪੋਰਟ ਕਰਦੇ ਨੇ, ਉਹਨਾਂ ਨੂੰ ਚਾਰ ਤੋਂ ਪੰਜ ਰੁਪਏ ਕਿਲੋ ਖਰਚਾ ਸਿਰਫ ਜਿਹੜਾ ਉਹ ਲੈਂਡ ਕੋਸਟ ਪੈ ਜਾਂਦੀ ਹੈ ਪੋਰਟ ਤੋਂ ਆਉਂਦੇ। ਔਰ ਜਿਹੜੇ ਕੋਸਟਲ ਏਰੀਆ ਦੇ ਵਿੱਚ ਇੰਡਸਟਰੀ ਬਹੁਤ ਤਕੜੇ ਗਰੋ ਕਰ ਰਹੀ ਹੈ, ਕਿਉਂਕਿ ਉੱਥੋਂ ਕੀ ਹੈ ਕਿ ਮਾਲ ਭੇਜਣਾ ਤਾਂ ਕੋਸਟ 'ਤੇ ਬੈਠੇ ਹੋ, ਮਾਲ ਮੰਗਾਉਣਾ ਵੀ ਕੋਸਟ 'ਤੇ ਬੈਠੇ ਹੋ ਅਤੇ ਭੇਜਣਾ ਵੀ ਕੋਸਟ 'ਤੇ। ਇਸ ਕਰਕੇ ਇਹ ਕਾਰਨ ਨਹੀਂ, ਦੂਜਾ ਲੇਬਰ ਵੀ ਕਾਰਨ ਹੈ ਇੱਕ। ਔਰ ਅੱਜ ਲੋਕੀ ਨਹੀਂ ਚਾਹੁੰਦੇ, ਜਿੱਦਾਂ ਮੈਂ ਤੁਹਾਨੂੰ ਕਿਹਾ ਕਿ ਪਿਛਲੇ ਦਸ ਸਾਲਾਂ ਤੋਂ ਫਰੈਸ਼ ਲੇਬਰ ਨਹੀਂ ਆ ਰਹੀ, ਉਹ ਨਹੀਂ ਚਾਹੁੰਦੇ ਕਿ ਅਸੀਂ ਦੂਜੀਆਂ ਸਟੇਟਾਂ ਜਾਈਏ ਜਾਂ ਮਾਈਗ੍ਰੇਟ ਹੋ ਕੇ ਕੰਮ ਕਰੀਏ। ਉਹ ਕਹਿੰਦੇ ਜੇ ਪੰਜਾਬ ਸਾਨੂੰ ਪੰਦਰਾਂ ਹਜ਼ਾਰ ਮਿਲਦਾ ਅਤੇ ਲੋਕਲ ਤੇਰਾਂ ਹਜ਼ਾਰ ਮਿਲਦਾ ਤਾਂ ਅਸੀਂ ਆਪਣੇ ਘਰ 'ਚ ਬੈਠੇ ਹਾਂ। ਇਸ ਕਰਕੇ ਉਹ ਜਿਹੜੀ ਲੇਬਰ ਆ ਉੱਥੇ ਸਟਕ ਅਪ ਹੋ ਗਈ। ਔਰ ਪੰਜਾਬ 'ਚ ਜਿਹੜੀ ਲੇਬਰ ਵੀ ਅੱਜ ਵੀਹ ਤੋਂ ਤੀਹ ਪਰਸੈਂਟ ਸ਼ੋਰਟੇਜ ਹੈ, ਔਰ ਪੰਜਾਬ ਦੀ ਲੇਬਰ ਜਿਹੜੀ ਆ ਉਹ ਵਾਇਬਲ ਨਹੀਂ ਹੈ, ਬਹੁਤ ਮਹਿੰਗੀ ਲੇਬਰ ਹੈ ਔਰ ਪ੍ਰੋਡਕਟੀਵਿਟੀ ਘੱਟ ਹੈ। ਮੈਂ ਮਾਫੀ ਚਾਹਾਂਗਾ, ਲੇਕਿਨ ਇਹ ਪ੍ਰੋਡਕਟੀਵਿਟੀ ਜਿਹੜੀ ਸਾਡੀ ਹੈ, ਕਿਉਂਕਿ ਜਿੰਨੀ ਮਿਹਨਤ ਨਾਲ ਇਹ ਯੂਪੀ ਜਾਂ ਬਿਹਾਰ ਦੇ ਲੋਕ ਫੈਕਟਰੀਆਂ ਦੇ ਵਿੱਚ ਜਿਹੜਾ ਢੋ ਢੁਆਈ ਦਾ ਜਾਂ ਬਾਕੀ ਕਾਲੇ ਕੰਮ, ਜਿਹਨੂੰ ਆਪਾਂ ਕਹਿ ਦਈਏ ਕਿ ਜਿੰਨਾ ਕੱਪੜੇ ਕਾਲੇ ਹੋਣ ਵਾਲੇ ਕੰਮ ਹੈ, ਉਹ ਕਰਦੇ ਨੇ। ਅੱਜ ਫਰਨਸਾਂ ਦੀ ਗੱਲ ਕਰ ਲਈਏ, ਫਰਨਸਾਂ ਦੇ ਵਿੱਚ ਵੀ ਜਿਹੜੇ ਨੇ ਉਹ ਪੰਜਾਬੀ ਵੀ ਕੰਮ ਕਰਦੇ ਨੇ, ਲੇਕਿਨ ਜਿਹੜਾ ਕਾਫੀ ਜ਼ਿਆਦਾ ਕੰਮ ਹੈ ਉਹ ਵੀ ਕਰਦੇ ਨੇ। ਇਸ ਕਰਕੇ ਇਹ ਬੜੀ ਜ਼ਰੂਰੀ ਹੋ ਗਿਆ ਇਹਨਾਂ ਦਾ ਰਹਿਣਾ।
ਜਿਵੇਂ ਤੁਸੀਂ ਗੱਲ ਕੀ ਹੈ ਕਿ ਮਹਿੰਗੀ ਪੈਂਦੀ ਹੈ ਪੰਜਾਬ ਦੀ ਜਿਹੜੀ ਲੇਬਰ ਹੈ, ਜ਼ਿਆਦਾਤਰ ਤਾਂ ਇਹੀ ਪੰਜਾਬੀ ਸੋਚਦੇ ਵੀ ਵਾਈਟ ਕਾਲਰ ਜੌਬਸ ਹੋਣ, ਹਨਾ? ਜਿਵੇਂ ਤੁਸੀਂ ਵੀ ਵਾਈਟ ਕਾਲਰ ਜੌਬ ਦੀ ਗੱਲ ਕੀਤੀ ਹੈ, ਵੇਜ ਰੇਟ ਵੀ ਇੱਕ ਮਾਇਨੇ ਰੱਖਦਾ ਹੈ ਨਾ, ਵੀ ਪ- ਪੰਜਾਬੀ ਕਹਿੰਦੇ ਵੀ ਜੇ ਅਸੀਂ ਜ਼ਿਆਦਾ ਪੜ੍ਹੇ ਲਿਖੇ ਹਾਂ ਜਾਂ ਫਿਰ ਪੰਜਾਬ ਦੇ ਰਹਿਣ ਵਾਲੇ, ਸਾਨੂੰ ਜ਼ਿਆਦਾ ਲੇਬਰ ਜਿਹੜੀ ਵੇਜ ਦਿੱਤੀ ਜਾਵੇ, ਇਸ ਕਰਕੇ ਅਸੀਂ ਟਿਕ ਸਕਦੇ।
ਉੱਥੇ ਹੀ ਆ ਰਿਹਾ। ਗੱਲ ਇਹ ਹੈ ਕਿ ਮਿਨੀਮਮ ਵੇਜਿਸ ਹੁਣ ਖਤਮ ਹੋ ਚੁੱਕੀਆਂ। ਕਿਤਾਬਾਂ 'ਚ ਜ਼ਰੂਰ ਮਿਨੀਮਮ ਵੇਜਿਸ ਹੈ, ਲੇਕਿਨ ਅੱਜ ਜਿਹੜੀ ਵੇਜਿਸ ਆ ਮਿਨੀਮਮ ਵੇਜਿਸ ਤੋਂ ਕਿਤੇ ਉੱਪਰ ਹੈ। ਅੱਜ ਉਹ ਦਸ ਹਜ਼ਾਰ ਪੰਜ ਸੌ ਜਾਂ ਦਸ ਹਜ਼ਾਰ ਚਾਰ ਸੌ ਜਿਹੜੇ ਅਨਸਕਿਲਡ ਦੀ ਮਿਨੀਮਮ ਵੇਜਿਸ ਹੈ, ਪਚਾਸੀ ਸੌ, ਅਠਾਸੀ ਸੌ, ਉਹ ਪੁਰਾਣੀਆਂ ਹੋ ਗਈਆਂ। ਅੱਜ ਕੱਲ੍ਹ ਮਿਨੀਮਮ ਵੇਜ ਜਿਹੜੀ ਹੈ, ਕੋਈ ਵੀ ਵਰਕਰ ਜਿਹੜਾ ਆ ਰਿਹਾ ਬਾਰਾਂ ਤੋਂ ਤੇਰਾਂ ਹਜ਼ਾਰ ਤੋਂ ਘੱਟ ਨਹੀਂ ਆਉਂਦਾ। ਅੱਜ ਡੋਮੈਸਟਿਕ ਵਰਕਰ ਵੀ ਜੇ ਤੁਸੀਂ ਫੁੱਲ ਟਾਈਮ ਰੱਖਣਾ ਕੋਈ ਆਪਣੇ ਘਰ ਦੇ ਵਿੱਚ, ਤਾਂ ਪੰਦਰਾਂ ਹਜ਼ਾਰ ਤੋਂ ਅਠਾਰਾਂ ਹਜ਼ਾਰ ਤੋਂ ਘੱਟ ਤੁਹਾਨੂੰ ਡੋਮੈਸਟਿਕ ਵਰਕਰ ਵੀ ਨਹੀਂ ਮਿਲਣਾ। ਇਸ ਕਰਕੇ ਤਨਖਾਹਾਂ ਪੰਜਾਬ 'ਚ ਵੱਧ ਗਈਆਂ। ਦੂਜੀ ਗੱਲ ਆ ਗਈ ਕਿ ਜਿਹੜੇ ਪੰਜਾਬ ਦੀ ਪ੍ਰੋਡਕਟੀਵਿਟੀ ਹੈ, ਦੇਖੋ ਜਿਹੜਾ ਕੰਮ ਇਹਨਾਂ ਨੇ ਕਰ ਦੇਣਾ, ਠੇਕੇ ਲੈਂਦੇ ਨੇ ਜਾਂ ਜੋ ਵੀ ਲੈਂਦੇ ਨੇ, ਇਹਨਾਂ ਨੂੰ ਇਹ ਸਸਤੇ ਪੈਂਦੇ ਨੇ। ਅੱਜ ਵਾਇਬਿਲਿਟੀ ਦਾ ਦੌਰ ਹੈ। ਅੱਜ ਜਿਹੜੀ ਚੀਜ਼ ਮੈਂ ਤੁਹਾਨੂੰ ਦੱਸਿਆ ਕਿ ਹੌਲੀ ਹੌਲੀ ਵਾਇਬਿਲਿਟੀ ਪੰਜਾਬ ਦੀ ਖਤਮ ਹੋ ਰਹੀ ਹੈ, ਦੂਜੀਆਂ ਸਟੇਟਾਂ 'ਚ ਫਰੇਟ ਸਸਤਾ ਪੈ ਰਿਹਾ, ਤਾਂ ਜੇ ਸਾਡੀ ਲੇਬਰ ਕਾਸਟ ਵੀ ਵੱਧ ਜਾਏਗੀ ਤਾਂ ਸਾਡਾ ਮਾਲ ਹੋਰ ਮਹਿੰਗਾ ਹੋ ਜਾਏਗਾ। ਉਹ ਨਤੀਜਾ ਹੋਏਗਾ ਕਿ ਜਿਹੜਾ ਅਸੀਂ ਨਾ ਇੰਡੀਆ 'ਚ ਕੰਪੀਟੀਟ ਕਰ ਪਾਵਾਂਗੇ, ਨਾ ਇੰਪੋਰਟ 'ਚ ਕੰਪ ਕਰ ਪਾਵਾਂਗੇ, ਨਾ ਅਸੀਂ ਪੰਜਾਬ ਦੇ ਵਿੱਚ ਕਰ ਪਾਵਾਂਗੇ। ਇਸ ਕਰਕੇ ਜਿੰਨੀ ਵੀ ਕਾਸਟ ਐਡ ਹੁੰਦੀ ਹੈ, that is part of the cost, ਚਾਹੇ ਉਹ ਤੁਹਾਡੀਆਂ ਵੇਜਿਸ ਨੇ, ਚਾਹੇ ਉਹ ਬਿਜਲੀ ਹੈ, ਚਾਹੇ ਬਾਕੀ ਦੇ ਖਰਚੇ ਨੇ, ਉਹ ਸਾਰੀ ਪ੍ਰੋਡਕਸ਼ਨ ਕਾਸਟ ਦੇ ਵਿੱਚ ਆ ਜਾਣੀ ਹੈ।
ਅਖੀਰਲਾ ਸਵਾਲ ਹੈ ਜੀ ਮੇਰਾ, ਇਸ ਵੇਲੇ ਪੰਜਾਬ ਦੇ ਵਿੱਚ ਪੰਜਾਬ ਦੀ ਇੰਡਸਟਰੀ ਦੇ ਹਾਲਾਤ ਕੀ ਨੇ, ਔਰ ਅਗਰ ਇਸੇ ਤਰ੍ਹਾਂ ਹੀ ਰਿਹਾ ਸ਼ਾਰਟੇਜ ਰਹੀ ਲੇਬਰ ਦੀ ਜਾਂ ਪ੍ਰਵਾਸੀਆਂ ਦੀ, ਤਾਂ ਇੰਡਸਟਰੀ ਕਿੱਥੇ ਹੋਵੇਗੀ?
ਦੇਖੋ, ਇੰਡਸਟਰੀ ਬਹੁਤ ਜ਼ਿਆਦਾ ਗਰੋ ਨਹੀਂ ਕਰ ਰਹੀ ਪੰਜਾਬ 'ਚ, ਇੰਡਸਟਰੀ ਬਹੁਤ ਸਲੋ ਗਰੋ ਕਰ ਰਹੀ ਹੈ। ਕਾਰਨ ਇਹ ਹੈ ਕਿ ਲੋਕੇਸ਼ਨਲ ਡਿਸਐਡਵਾਂਟੇਜ ਹੈ। ਸਰਕਾਰ ਬਹੁਤ ਕੋਸ਼ਿਸ਼ ਕਰਦੀ ਪਈ ਇਨਵੈਸਟ ਪੰਜਾਬ ਦੇ ਵਿੱਚ ਪੈਸੇ ਦੇਣ ਦੀ। ਅਸੀਂ ਤਾਂ ਅੱਜ ਚਿੱਠੀ ਲਿਖੀ ਹੈ ਸਰਕਾਰ ਨੂੰ ਕਿ ਇਨਵੈਸਟ ਪੰਜਾਬ ਬੰਦ ਕਰ ਦਿਓ। ਅੱਜ ਕੋਈ ਸਟੀਲ ਕੰਪਨੀ ਇੱਥੇ ਆ ਕੇ ਪੰਜ ਹਜ਼ਾਰ ਕਰੋੜ ਦੀ ਇਨਵੈਸਟਮੈਂਟ ਕਰਦੀ ਹੈ ਤਾਂ ਉਹ ਸਰਕਾਰ ਦੀ ਜ਼ਿੰਮੇਵਾਰੀ ਬਣ ਜਾਂਦੀ ਹੈ ਉਹਨੂੰ ਪੰਜ ਹਜ਼ਾਰ ਕਰੋੜ ਵਾਪਸ ਕਰਨਾ ਛੇ ਸੱਤ ਸਾਲਾਂ 'ਚ, ਤਾਂ ਯਾਨੀ ਕਿ ਹਜ਼ਾਰ ਕਰੋੜ ਰੁਪਏ ਸਾਲ ਦੀ ਸਰਕਾਰ ਉਹਦੀ ਜ਼ਿੰਮੇਵਾਰੀ ਵਾਪਸ ਕਰਨ ਦੀ ਲੈ ਲੈਂਦੀ ਔਰ ਪੰਜਾਬ ਦੇ ਹਾਲਾਤ ਪਹਿਲਾਂ ਅੱਛੇ। ਦੂਜੀ ਗੱਲ ਹੈ ਕਿ ਜਿਹੜੀ ਨਵੀਂ ਸਟੀਲ ਵਾਲੀ ਕੰਪਨੀ ਲੱਗਣੀ ਹੈ ਉਹਨੂੰ ਮਾਲ ਸਸਤਾ ਪੈਣਾ, ਕਿਉਂਕਿ ਉਹਨੂੰ ਬਿਜਲੀ ਵੀ ਵੀਹ ਪਰਸੈਂਟ ਸਸਤੀ ਪੈਣੀ ਹੈ ਅਤੇ ਜੀ ਐਸ ਟੀ ਦਾ ਵੀ ਰਿਫੰਡ ਮਿਲਣਾ, ਅਤੇ ਉਹਨੇ ਜਿਹੜੀ ਚੱਲਦੀ ਇੰਡਸਟਰੀ ਉਹਨੂੰ ਤਾਲੇ ਲਵਾ ਦੇਣੇ। ਇਸ ਕਰਕੇ ਅਸੀਂ ਸਰਕਾਰ ਨੂੰ ਅੱਜ ਚਿੱਠੀ ਲਿਖੀ ਹੈ ਜਿਹੜੀ ਸੀ ਐਮ ਸਾਹਿਬ ਨੂੰ ਭੇਜੀ ਸੀ, ਉਹਨਾਂ ਨੇ ਚੀਫ ਸੈਕਟਰੀ ਨੂੰ ਫਾਰਵਰਡ ਕੀਤੀ ਹੈ। ਇਹ ਅੱਜ ਦੀ ਗੱਲ ਹੀ ਹੈ ਕਿ ਇਹ ਜਿਹੜੇ ਇਨਵੈਸਟ ਪੰਜਾਬ ਹੈ ਇਹਨੂੰ ਥੋੜ੍ਹਾ ਜਿਹਾ ਰੋਕਿਆ ਜਾਵੇ ਔਰ ਜਿੰਨਾ ਲੋਕਾਂ ਨੇ ਮਿਸਯੂਜ਼ ਕੀਤਾ ਇਨਵੈਸਟ ਪੰਜਾਬ ਨੂੰ ਕਿ ਪੁਰਾਣੀਆਂ ਫੈਕਟਰੀਆਂ 'ਤੇ ਰੰਗ ਕਰਕੇ ਮਸ਼ੀਨਾਂ 'ਤੇ ਅਤੇ ਸਰਕਾਰ ਤੋਂ ਵੀ ਕਰੋੜਾਂ ਰੁਪਏ ਲੈ ਲਏ, ਅਰਬਾਂ ਰੁਪਏ, ਔਰ ਇੰਡਸਟਰੀ ਨੂੰ ਵੀ ਬੰਦ ਕਰ ਦਿੱਤਾ, ਉਹਨਾਂ ਦੀ ਇਨਕੁਆਇਰੀ ਜਿਹੜੀ ਹੈ ਉਹ ਵਿਜੀਲੈਂਸ ਤੋਂ ਹੋਣੀ ਚਾਹੀਦੀ ਹੈ। ਇਹ ਅੱਜ ਜਿਹੜਾ ਵਿਸ਼ਾ। ਦੂਜੀ ਗੱਲ ਇਹ ਆ ਜਾਂਦੀ ਹੈ ਕਿ ਵਰਕਰਸ ਦੀ ਕਮੀ ਹੈ। ਵਰਕਰਸ ਅੱਜ ਆਟੋਮੇਸ਼ਨ ਜਿਹੜੀ ਹੈ ਪੰਜਾਬ ਦੀ ਇੰਡਸਟਰੀ ਬਹੁਤ ਘੱਟ ਹੈ। ਅੱਜ ਵੀ ਸਾਡੇ ਸੱਤਰ ਅੱਸੀ ਪਰਸੈਂਟ ਜਿਹੜੇ ਲੋਕ ਨੇ ਉਹ ਖਰਾਦਾਂ 'ਤੇ ਕੰਮ ਕਰਦੇ ਆ, ਸੀ ਐਨ ਸੀਆਂ ਬਹੁਤ ਘੱਟ ਨੇ ਪੰਜਾਬ 'ਚ, ਔਰ ਨਾ ਹੀ ਸੈਂਟਰਲ ਗੌਰਮੈਂਟ ਦੀ ਕੋਈ ਇੱਦਾਂ ਦੀ ਸਕੀਮ ਆ ਕਿ ਉਹਦੇ 'ਚ ਕੋਈ ਤੁਹਾਨੂੰ ਕੋਈ ਆਹ ਟੈਕਨੋਲੋਜੀ ਅਪਗ੍ਰੇਡੇਸ਼ਨ ਵਾਸਤੇ ਕੋਈ ਫੰਡ ਮਿਲ ਸਕੇ, ਜਿਹਦੇ ਨਾਲ ਤੁਸੀਂ ਉਹ ਨਵੀਆਂ ਮਸ਼ੀਨਾਂ, ਮਹਿੰਗੀਆਂ ਮਸ਼ੀਨਾਂ ਜਿਹੜੀਆਂ ਸੀ ਐਨ ਸੀ ਜਾਂ ਬੀ ਐਮ ਸੀ ਵਗੈਰਾ ਖਰੀਦ ਸਕੋ। ਇਸ ਕਰਕੇ ਜਿਹੜੇ ਪੁਰਾਣੇ ਢਰੇ ਦੇ ਨਾਲ ਹੁਣ ਜਿੱਦਾਂ ਗਾਰਮੈਂਟ ਇੰਡਸਟਰੀ ਹੈ, ਗਾਰਮੈਂਟ ਇੰਡਸਟਰੀ 'ਚ ਅੱਜ ਲੁਧਿਆਣੇ ਲਗਭਗ ਦੋ ਤੋਂ ਤਿੰਨ ਲੱਖ ਬੰਦਾ ਕੰਮ ਕਰਦਾ, ਔਰ ਉਹਦੇ 'ਚ ਵੀ ਕੋਈ ਬਹੁਤ ਜ਼ਿਆਦਾ ਆਟੋਮੇਸ਼ਨ ਨਹੀਂ ਹੋ ਸਕਦੀ, ਉਹ ਵਰਕਰ ਓਰੀਐਂਟਡ ਕੰਮ ਹੈ ਅਤੇ ਉਹ ਵਰਕਰਸ ਨਹੀਂ ਕਰਨਾ। ਇਸ ਕਰਕੇ ਜੇ ਉਹ ਵਰਕਰਸ ਦੀ ਕਮੀ ਆ ਜਾਏਗੀ, ਅੱਜ ਗਾਰਮੈਂਟ ਇੰਡਸਟਰੀ ਦੇ ਵਰਕਰਸ ਦੀ ਬਹੁਤ ਭਾਰੀ ਕਮੀ ਹੈ। ਅੱਜ ਗਾਰਮੈਂਟ ਇੰਡਸਟਰੀ ਜਿਹੜੀ ਹੈ ਕਿਉਂ ਮਜਬੂਰ ਹੋ ਰਹੀ ਹੈ ਅੱਜ ਉੱਧਰ ਦੂਜੇ ਸ਼ਿਫਟ ਕਰਨ ਵਾਸਤੇ? ਕਿਉਂਕਿ ਵਰਕਰਸ ਨਹੀਂ ਮਿਲ ਰਹੇ ਪੰਜਾਬ ਦੇ ਵਿੱਚ। ਈਵਨ ਕਿ ਸਾਡੇ ਕੋਈ ਦੋਸਤ ਫਾਸਟਨਰ ਵਾਲੇ ਸੀ, ਉਹ ਵੀ ਯੂਪੀ ਦਾ ਮਨ ਬਣਾ ਰਹੇ ਨੇ, ਕਿਉਂਕਿ ਉਹ ਮਿਲ ਕੇ ਆਏ ਸੀ ਪਿੱਛੇ ਚੀਫ ਮਿਨਿਸਟਰ ਨੂੰ। ਔਰ ਈਵਨ ਕਿ ਸਾਈਕਲ ਜਿਹੜੀ ਸਾਡੀ ਸਭ ਤੋਂ ਵੱਡੀ ਇੰਡਸਟਰੀ ਹੈ ਏਵਨ ਸਾਈਕਲ, ਉਹਨਾਂ ਦੀ ਮੀਟਿੰਗ ਹੋਈ ਸੀਗੀ ਯੋਗੀ ਜੀ ਦੇ ਨਾਲ, ਔਰ ਉਹਨਾਂ ਨੇ ਵੀ ਅਸ਼ੋਰ ਕੀਤਾ ਸੀ ਕਿ ਅਸੀਂ ਉੱਥੇ ਇਨਵੈਸਟਮੈਂਟ ਕਰ ਰਹੇ ਹਾਂ ਯੂਪੀ ਦੇ ਵਿੱਚ।
ਯਾਨੀ ਕਿ ਯੂਪੀ ਲਈ ਜਾਣ ਨੂੰ ਮਜਬੂਰ ਹੋ ਗਏ।
ਇਸ ਕਰਕੇ ਵਰਕਰਸ ਬਹੁਤ ਬੜਾ ਇੱਕ ਕਾਰਨ ਹੈ ਕਿ ਜਿਹਦੇ ਨਾਲ ਇੰਡਸਟਰੀ ਜਿਹੜੀ ਹੈ ਉਹ ਪੰਜਾਬ 'ਚੋਂ ਮੂਵ ਹੋਏਗੀ। ਔਰ ਇਹ ਕੋਸ਼ਿਸ਼ ਇਹੀ ਹੈ ਕਿ ਇੱਦਾਂ ਦੇ ਹਾਲਾਤ ਨਾ ਬਣਨ ਜਿਹਦੇ 'ਚ ਇੱਕ ਮੈਸੇਜ ਆਵੇ, ਕਿਉਂਕਿ ਜਦੋਂ ਪਿੱਛੇ ਜਿਹੇ ਹਾਲਾਤ ਖਰਾਬ ਹੋਏ ਸੀ ਤਾਂ ਸਾਡੇ ਵਰਕਰ ਵੀ ਅਨਰੈਸਟ ਹੋ ਗਏ ਸੀ, ਉਹ ਵੀ ਥੋੜ੍ਹਾ ਜਿਹਾ ਉਹਨਾਂ ਦੇ, ਕਿਉਂਕਿ ਸੋਸ਼ਲ ਮੀਡੀਆ 'ਤੇ ਜਦੋਂ ਖਬਰਾਂ ਜਾਂਦੀਆਂ ਤਾਂ ਉਹਨਾਂ ਦੇ ਘਰਦਿਆਂ ਨੂੰ ਫਿਕਰ ਪੈ ਜਾਂਦਾ ਕਿ ਕੋਈ ਇੱਦਾਂ ਦੇ ਇੱਕਦਮ ਹਾਲਾਤ ਨਾ ਬਣ ਜਾਣ ਜਿਹੜਾ ਇਹਨਾਂ ਵਾਸਤੇ ਖਤਰਾ ਹੋਣ, ਤਾਂ ਉਹ ਕਹਿੰਦੇ ਕਿ ਤੁਸੀਂ ਆ ਜਾਓ, ਕਿਉਂਕਿ ਜਿੰਨੇ ਪੈਸੇ ਇੱਥੇ ਮਿਲਣੇ ਸੱਤਰ ਅੱਸੀ ਪਰਸੈਂਟ ਉਹਨਾਂ ਨੂੰ ਲਗਭਗ ਤਨਖਾਹ ਉੱਥੇ ਮਿਲ ਜਾਂਦੀ ਹੈ। ਇਸ ਕਰਕੇ ਉਹਨਾਂ ਦੀ ਕੋਈ ਗਰਜ ਨਹੀਂ ਹੈ। ਮੈਂ ਪਹਿਲਾਂ ਕਿਹਾ ਕਿ ਇਹ ਸਾਡੀ ਪੰਜਾਬ ਦੀ ਇੰਡਸਟਰੀ ਦੀ ਗਰਜ ਹੈ, ਉਹਨਾਂ ਦੀ ਕੋਈ ਐਡੀ ਨਹੀਂ, ਕਿਉਂਕਿ ਅੱਜ ਪੂਰੇ ਇੰਡਸ ਇੰਡੀਆ ਦੇ ਵਿੱਚ ਇੰਡਸਟਰੀ ਲੱਗ ਚੁੱਕੀ ਹੈ।
ਬਹੁਤ ਬਹੁਤ ਧੰਨਵਾਦ ਜੀ। ਸੋ ਵਧੇਰੀ ਅਪਡੇਟਸ ਜੁੜੇ ਰਹੋ Mitti ਦੇ ਨਾਲ।